Hello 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 student, ਸਵਾਗਤ ਹੈ ਬਈ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW study for job ਦੇ ਵਿੱਚ। ਸੋ ਆਜੋ ਬਈ ਸਾਰੇ ਜਲਦੀ ਜਲਦੀ, ਸਾਰਿਆਂ ਨੂੰ ਗੁੱਡ ਈਵਨਿੰਗ, ਸਤਿ ਸ਼੍ਰੀ ਅਕਾਲ ਬਈ। ਜਿਹੜੇ ਪੰਜਾਬੀ ਦੀ ਕਲਾਸ ਦੀ ਉਡੀਕ ਕਰ ਰਹੇ ਸੀ, ਸੋ ਆਪਣੀ ਕਲਾਸ ਜਿਹੜੀ ਸਟਾਰਟ ਹੋ ਚੁੱਕੀ ਹੈ ਬਈ। ਸੋ ਸਭ ਤੋਂ ਪਹਿਲਾਂ ਕਲਾਸ ਨੂੰ ਸ਼ੇਅਰ ਕਰ ਦਿਓ ਬਈ, ਜਿਹੜੇ ਡੇਲੀ ਬੱਚੇ ਜੁੜਦੇ ਨੇ ਆਪਣੇ ਨਾਲ ਉਹ ਜੁੜ ਸਕਣ। ਸੋ ਆਜੋ ਬਈ ਸਟਾਰਟ ਕਰੀਏ ਅੱਜ ਦੀ ਕਲਾਸ। ਹਾਂ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਸੋ ਸਭ ਤੋਂ ਪਹਿਲਾਂ ਵੀ ਚੈਨਲ ਦੇ ਉੱਪਰ ਚਾਹੇ ਨਵੇਂ ਜੁੜੇ ਚਾਹੇ ਪੁਰਾਣੇ, ਹਰ ਇੱਕ ਦਾ ਮੋਸਟ welcome. ਜਿਵੇਂ ਕਿ ਆਪਾਂ ਡੇਲੀ ਦੱਸਦੇ ਹਾਂ ਕਿ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਇੱਕ ਨੰਬਰ ਸ਼ੋਅ ਹੋ ਰਿਹਾ ਹੈ ਨਾ, ਜਿਹੜਾ ਨੰਬਰ ਸ਼ੋਅ ਹੋ ਰਿਹਾ ਇਹ ਤੁਹਾਡਾ ਸਭ ਦਾ ਹੀ ਹੈ ਬਾਈ, ਠੀਕ ਹੈ। ਸੋ ਹਾਲੇ ਤੱਕ ਜਿਹੜੇ ਬੱਚੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਜੁਆਇਨ ਨਹੀਂ ਹੋਏ, ਤਾਂ ਜੇਕਰ ਤੁਸੀਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਜੁਆਇਨ ਹੋਣਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਪਰ ਜਿਹੜੀ ਆਪਣੀ ਫੁੱਲ ਡਿਟੇਲ ਆ ਉਹ ਤੁਸੀਂ ਲਿਖ ਕੇ ਭੇਜ ਸਕਦੇ ਹੋ, ਠੀਕ ਹੈ ਬਈ। ਜਿਵੇਂ ਕਿ ਆਪਾਂ ਡੇਲੀ ਦੱਸਦੇ ਹਾਂ, ਇਸ ਨੰਬਰ ਦੇ ਵਿੱਚ ਜਿਹੜਾ ਜੁਆਇਨ ਹੋਣ ਦਾ ਤੁਹਾਡਾ ਫਾਇਦਾ ਕੀ ਹੈ ਕਿ ਜੇਕਰ ਕੋਈ ਆਪਾਂ ਚੈਨਲ ਦੇ ਉੱਪਰ ਨਵੀਂ ਡਿਟੇਲ ਪਾਉਂਦੇ ਆ ਜਾਂ ਕੋਈ ਵੀ ਅਪਡੇਟ ਦਿੰਦੇ ਆ ਨਾ, ਜਿਹੜੇ ਬੱਚੇ ਕਹਿੰਦੇ ਸਾਨੂੰ YouTube ਲਵੋ ਵੀਡੀਓ ਜਿਹੜੀ ਉਹਦੇ ਉੱਪਰੋਂ ਵੀਡੀਓ ਇੱਥੇ ਆਉਂਦੀ ਹੈ ਜਾਂ ਕੋਈ ਅਪਡੇਟ ਆ ਜਿਹੜੀ ਸਾਡੇ ਤੱਕ ਪਹੁੰਚਦੀ ਨਹੀਂ, ਗਰੁੱਪ ਦੇ ਵਿੱਚ ਸ਼ਾਮਿਲ ਹੋ ਕੇ ਜਿਹੜੀ ਤੁਹਾਡੇ ਤੱਕ ਹਰ ਇੱਕ ਅਪਡੇਟ ਆ ਕੋਈ ਵੀ ਆਪਾਂ ਅਨਾਉਂਸ ਕਰਦੇ ਆ ਤੁਹਾਡੇ ਤੱਕ ਸਭ ਤੋਂ ਪਹਿਲਾਂ ਜਿਹੜੀ ਉਹ ਪਹੁੰਚ ਜਾਂਦੀ ਹੈ, ਠੀਕ ਹੈ ਬਈ। ਸੋ ਜੇਕਰ ਮੇਰੀ ਆਵਾਜ਼, ਵੀਡੀਓ ਕੁਆਲਿਟੀ ਵਗੈਰਾ ਸਭ ਤੱਕ ਸਹੀ ਪਹੁੰਚ ਰਹੀ ਹੈ ਤਾਂ ਇੱਕ ਵਾਰੀ ਥੰਬਸ ਅਪ ਕਰ ਦਿਓ ਤਾਂ ਕਿ ਆਪਾਂ ਕਲਾਸ ਨੂੰ ਅੱਗੇ ਸਟਾਰਟ ਕਰੀਏ। ਸੋ ਕਰੋ ਬਈ ਜਲਦੀ ਜਲਦੀ, 18 ਜਣੇ ਸ਼ੋਅ ਹੋ ਰਹੇ ਨੇ ਮੇਰੇ ਕੋਲੇ। ਸੋ ਕਲਾਸ ਨੂੰ ਸਭ ਤੋਂ ਪਹਿਲਾਂ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਡੇਲੀ ਜੁੜਦੇ ਨੇ ਬੱਚੇ ਉਹ ਜੁੜ ਸਕਣ ਆਪਣੇ ਨਾਲ, ਠੀਕ ਹੈ ਬਈ। ਕੱਲ ਸੰਡੇ ਸੀ ਹਨਾ, ਸੋ ਸੰਡੇ ਕਰਕੇ ਆਪਣੀ ਕਲਾਸ ਕੱਲ ਆਫ ਸੀਗੀ। ਸੋ ਕਈਆਂ ਨੂੰ ਇਹ ਗਲਤਫਹਿਮੀ ਹੋ ਜਾਂਦੀ ਵੀ ਕਲਾਸਾਂ ਨੇ ਜਿਹੜੀਆਂ ਆਫ ਹੋ ਚੁੱਕੀਆਂ ਨੇ ਹਨਾ। ਹਾਂ ਠੀਕ ਹੈ ਬਈ, ਆਵਾਜ਼ ਵਗੈਰਾ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ? ਕਿਉਂਕਿ ਬਾਰਿਸ਼ ਦੇ ਮੌਸਮ ਕਰਕੇ ਹੋ ਸਕਦਾ ਕਈ ਵਾਰੀ ਕਿਸੇ ਕੋਲੇ ਆਵਾਜ਼ ਦੀ ਕੋਈ ਪ੍ਰੋਬਲਮ ਵਗੈਰਾ ਹੋਵੇ, ਤਾਂ ਕਰਕੇ ਆਪਾਂ ਪੁੱਛਣਾ, ਠੀਕ ਹੈ ਬਈ। ਸੋ ਕਰੀਏ ਸਟਾਰਟ, ਚਲੋ ਬਈ। ਸੋ ਦੇਖੋ ਬਈ, ਇੱਕ ਅਪਡੇਟ ਆ ਤੁਹਾਡੇ ਵਾਸਤੇ। ਸੋ ਜੇਕਰ ਕੋਈ ਜਿਹੜੇ ਬੱਚੇ ਤੁਸੀਂ ਕੋਰਸ ਖਰੀਦਣ ਚਾਹਵਾਨ ਹੋ ਬਈ, ਜਿਵੇਂ ਆਪਾਂ ਡੇਲੀ ਦੱਸਦੇ ਹੁੰਦੇ ਆ ਕਿ ਹਲੇ ਤੱਕ ਤਾਂ ਕੋਈ ਪੇਪਰ ਦੀ ਜਿਹੜੀ ਅਨਾਉਂਸਮੈਂਟ ਨਹੀਂ ਹੋ ਰਹੀ ਹੈ ਨਾ। ਸੋ ਜਦੋਂ ਪੇਪਰ ਦੀ ਅਨਾਉਂਸਮੈਂਟ ਹੋਊਗੀ ਤਾਂ ਇਹ ਜਿਹੜੇ ਕੋਰਸ ਨੇ ਤੁਹਾਨੂੰ ਬਹੁਤ ਹੀ ਜ਼ਿਆਦਾ ਮਹਿੰਗੇ ਮਿਲਣਗੇ, ਪਰ ਆਪਣੇ ਚੈਨਲ ਦੇ ਉੱਪਰ ਕੀ ਹੈ, ਤੁਹਾਨੂੰ ਸਿਰਫ 2500 ਦੇ ਵਿੱਚ ETT ਵਾਲਾ ਤੇ 3000 ਦੇ ਵਿੱਚ BEd ਵਾਲਾ, ਠੀਕ ਹੈ। ਸੋ ਜੇਕਰ ਕੋਈ ਲੈਣ ਦੇ ਚਾਹਵਾਨ ਵੀ ਲੈ ਸਕਦੇ ਹੋ, ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਜਿਹੜਾ ਇਹ ਐਪ ਹੈ ਇਸ ਨੂੰ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ। ਸੋ ਚੱਲੀਏ ਅੱਗੇ, ਲੋਗੋ ਤੁਹਾਨੂੰ ਸ਼ੋਅ ਹੋ ਰਿਹਾ ਹੈਗਾ, ਠੀਕ ਹੈ ਬਈ, ਓਕੇ ਹੈ ਤਾਂ ਓਕੇ ਸਹੀ, ਅੱਗੇ ਚੱਲੋ। ਸਭ ਤੋਂ ਪਹਿਲਾ ਕੁਐਸਚਨ ਆ ਗਿਆ ਵੀ ਤੁਹਾਡੇ ਅੱਗੇ ਸਕਰੀਨ ਦੇ ਉੱਪਰ ਤੁਹਾਨੂੰ ਸ਼ੋਅ ਹੋ ਰਿਹਾ ਹੈਗਾ। ਸਭ ਤੋਂ ਪਹਿਲਾ ਕੁਐਸਚਨ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਬਈ, ਕਹਿੰਦੇ ਰਹਿਮਤ ਖੁਸ਼ ਹੈ।
ਰਹਿਮਤ ਖੁਸ਼ ਹੈ, ਕਹਿੰਦੇ ਕਿਉਂਕਿ ਉਹ ਜਮਾਤ ਵਿੱਚ ਪਹਿਲੇ ਨੰਬਰ ਤੇ ਆਇਆ ਹੈ। ਇਹ ਵਾਕ ਦੇ ਵਿੱਚ ਇਹਦੀ ਆਪਾਂ ਨੇ ਕਿਸਮ ਦੱਸਣੀ ਹੈ, ਠੀਕ ਹੈ। ਕੋਈ ਬੱਚਾ ਖੁਸ਼ ਹੈ, ਕਿਉਂ ਖੁਸ਼ ਹੈ? ਵੀ ਉਹ ਕਲਾਸ ਦੇ ਵਿੱਚ ਫਸਟ ਆ ਗਿਆ, ਠੀਕ ਹੈ ਬਈ। ਇਹ ਇੱਕ ਵਾਕ ਹੈ। ਹੁਣ ਇਹ ਵਾਕ ਦੇ ਆਪਾਂ ਨੇ ਖਾਸੀਅਤ ਦੱਸਣੀ ਵੀ ਕਿਹੜੇ ਦੇ ਵਿੱਚ ਆ ਜਾਊਗਾ, ਸੰਯੁਕਤ ਦੇ ਵਿੱਚ ਹੋਊਗਾ, ਮਿਸ਼ਰਿਤ ਦੇ ਵਿੱਚ ਹੋਊਗਾ, ਸਧਾਰਨ ਦੇ ਵਿੱਚ ਹੋਊਗਾ ਜਾਂ ਗੁੰਝਲਦਾਰ ਵਾਕ ਦੇ ਵਿੱਚ ਹੋਊਗਾ। ਵੈਰੀ ਗੁੱਡ ਬਈ, ਆਨਸਰ ਕਰਦੇ ਜਾਓ ਸਾਰੇ ਲਗਾਤਾਰ। ਸੋ ਕਲਾਸ ਨੂੰ ਨਾਲ ਦੀ ਨਾਲ ਲਾਈਕ ਕਰਦੇ ਜਾਓ ਤੇ ਅੱਗੇ ਦੇ ਅੱਗੇ ਸ਼ੇਅਰ ਕਰਦੇ ਜਾਓ, ਠੀਕ ਹੈ ਬਈ। ਸੋ ਤੁਹਾਡੇ ਵਾਸਤੇ ਇੰਨੀ ਮਿਹਨਤ ਕਰਕੇ ਆਪਾਂ ਜਿਹੜੀ ਕਲਾਸਾਂ ਲੈ ਕੇ ਆਉਣੇ ਆ, ਤਾਂ ਕਲਾਸ ਨੂੰ ਅੱਗੇ ਸ਼ੇਅਰ ਵੀ ਕਰਿਆ ਕਰੋ, ਠੀਕ ਹੈ ਬਈ। ਸੋ ਸਭ ਤੋਂ ਪਹਿਲਾ ਕੁਐਸਚਨ ਆ, ਸੋ ਇਹਦਾ ਰਾਈਟ ਆਨਸਰ ਤੁਸੀਂ ਬੀ ਕਰ ਰਹੇ ਹੋ ਸਾਰੇ, ਹਨਾ, ਬੀ। ਸੋ ਦੇਖੀਏ ਕੀ ਹੋਊਗਾ ਬਈ ਇਹਦਾ। ਸੋ ਇਹਦਾ ਰਾਈਟ ਆਨਸਰ ਤੁਹਾਡਾ ਬੀ ਹੀ ਬਣੇਗਾ, ਮਿਸ਼ਰਿਤ ਵਾਕ ਹੋਵੇਗਾ, ਠੀਕ ਹੈ ਬਈ। ਸੋ ਇਹ ਕੁਐਸਚਨ ਮੋਸਟ ਇੰਪੋਰਟੈਂਟ ਹੈ। ਮੋਸਟ ਇੰਪੋਰਟੈਂਟ ਕਿਉਂ ਆ? ਕਿਉਂਕਿ ਇਹ ਕੁਐਸਚਨ ਇਸ ਤੋਂ ਪਹਿਲਾਂ PSTET ਦੇ ਪੇਪਰਾਂ ਦੇ ਵਿੱਚ ਦੋ ਵਾਰ ਇਹ ਆ ਚੁੱਕਿਆ ਹੈ, ਠੀਕ ਹੈ ਬਈ। ਇਸ ਤੋਂ ਪਹਿਲਾਂ PSTET ਦੇ ਪੇਪਰ ਦੇ ਵਿੱਚ ਇਹ ਕੁਐਸਚਨ ਹੈ ਜਿਹੜਾ ਦੋ ਵਾਰ ਬਣ ਚੁੱਕਿਆ ਹੈ, ਠੀਕ ਹੈ ਬਈ। ਇਸ ਕਰਕੇ ਇਹ ਮੋਸਟ ਇੰਪੋਰਟੈਂਟ ਕੁਐਸਚਨ ਹੈ ਤੇ ਹਰ ਵਾਰ ਇਹੀ ਹੁੰਦਾ, ਜਿਹੜੇ ਕੁਐਸਚਨ ਪੇਪਰ ਦੇ ਵਿੱਚ ਰਿਪੀਟ ਹੁੰਦੇ ਨੇ ਨਾ, ਉਹ ਹੁੰਦੇ ਹੀ ਰਹਿੰਦੇ ਨੇ, ਠੀਕ ਆ ਬਈ। ਸੋ ਉਸ ਤੋਂ ਬਾਅਦ ਦੇਖੋ ਕੁਐਸਚਨ ਨੰਬਰ 2 ਆ ਚੁੱਕਿਆ ਬਈ। ਤਵਰਗ ਕਿਹੜੇ ਵਿਅੰਜਨ ਹੁੰਦੇ ਹਨ? ਤਵਰਗ ਦੰਤੀ ਹੁੰਦੇ ਨੇ, ਕੰਠੀ ਹੁੰਦੇ ਨੇ, ਤਾਲਵੀ ਹੁੰਦੇ ਨੇ ਜਾਂ ਉਲਟ ਜੀਭੀ ਹੁੰਦੇ ਨੇ? ਤਵਰਗ ਕਿਹੜੇ ਹੁੰਦੇ ਨੇ? ਹੁਣ ਇਹ ਪਤਾ ਕੀ ਹੈ, ਜਿਹੜੇ ਆਪਣੇ 35 ਅੱਖਰੀ ਜਦੋਂ ਆਪਾਂ ਉਹਨੂੰ ਲਿਖਦੇ ਆ, ਹਨਾ, 35 ਅੱਖਰੀ ਨੂੰ ਮੰਨ ਲਓ ਆਪਾਂ ਲਿਖਦੇ ਆ, ਉਹ ਲਿਖਣ ਦੇ ਵੀ ਆਪਾਂ ਊੜੇ ਵਾਲੀ ਲਿਖ ਲਈ, ਕੱਕੇ ਵਾਲੀ ਲਿਖ ਲਈ, ਹਨਾ, ਅੱਗੇ ਅੱਗੇ ਆਪਾਂ ਤਾਂ ਭਾਈ ਲਿਖਦੇ ਆ। ਇਹ ਸਾਰੀਆਂ ਜਿਹੜੀ ਲਾਈਨਾਂ ਨੇ ਉਹਨਾਂ ਨੂੰ ਨਾਮ ਦਿੱਤੇ ਹੋਏ ਨੇ, ਠੀਕ ਹੈ, ਨਾਮ ਦਿੱਤੇ ਹੋਏ ਨੇ ਇਹਨਾਂ ਨੂੰ, ਤਾਂ ਕਰਕੇ ਇਹਨਾਂ ਨੂੰ ਅਲੱਗ-ਅਲੱਗ ਨਾਮਾਂ ਨਾਲ ਬੋਲਿਆ ਜਾਂਦਾ, ਕਵਰਗ, ਤਵਰਗ, ਚਵਰਗ, ਠੀਕ ਹੈ, ਇਸੇ ਤਰ੍ਹਾਂ। ਸੋ ਇਹਦਾ ਤੁਸੀਂ ਆਨਸਰ ਕੋਈ ਸੀ ਕਰ ਰਹੇ ਨੇ, ਕੋਈ ਏ ਕਰ ਰਹੇ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਏ, ਤਵਰਗ। ਜੇਕਰ ਕੋਈ ਚੀਜ਼ ਨਹੀਂ ਪਤਾ ਲੱਗਦੀ, ਤਾਲਵੀ ਕਿਹੜੇ ਆ ਗਏ ਬਈ? ਤਵਰਗ। ਜੇਕਰ ਕੋਈ ਚੀਜ਼ ਨਹੀਂ ਪਤਾ ਲੱਗਦੀ ਤਾਂ ਉਹਨੂੰ ਬੋਲ ਕੇ ਦੇਖ ਲਿਆ ਕਰੋ। ਜਿਵੇਂ ਤੱਤੇ ਵਾਲੀ ਲਾਈਨ ਆ ਗਈ, ਤੱਤਾ, ਥੱਥਾ, ਦੱਦਾ, ਧੱਦਾ, ਠੀਕ ਹੈ। ਜਦੋਂ ਇਹਨਾਂ ਆਪਾਂ ਅੱਖਰਾਂ ਨੂੰ ਬੋਲਦੇ ਆ, ਇਹਨਾਂ ਨੂੰ ਬੋਲਣ ਵੇਲੇ ਜਿਹੜੀ ਆਪਣੀ ਜੀਭ ਹੈ ਉਹ ਉੱਪਰਲੇ ਦੰਦਾਂ ਦੇ ਅੰਦਰਲੇ ਹਿੱਸੇ ਨੂੰ ਛੂੰਹਦੀ ਆ, ਹਨਾ, ਤਵਰਗ। ਤਾਂ ਕਰਕੇ ਇਹ ਕਿਹੜੇ ਹੋ ਗਏ? ਦੰਤੀ ਹੋ ਗਏ। ਜਦੋਂ ਦੰਦਾਂ ਨੂੰ ਛੂੰਹਦੀ ਹੈ ਤਾਂ ਕਰਕੇ ਇਹ ਕਿਹੜੇ ਹੋ ਗਏ ਬਾਈ? ਦੰਤੀ ਹੋ ਗਏ, ਠੀਕ ਹੈ। ਤਾਲਵੀ ਨਹੀਂ ਹੈਗੇ ਵੀਰੇ ਇਹ, ਜਿਹੜੇ ਤਾਲਵੀ ਕਰ ਰਹੇ ਹੋ ਇਹ ਸਾਰੇ ਗਲਤ ਨੇ ਉਹ, ਠੀਕ ਹੈ, ਦੰਤੀ ਹੋਊਗਾ ਤੁਹਾਡਾ ਇਹ, ਠੀਕ ਹੈ ਬਈ। ਸੋ ਨੈਕਸਟ ਕੁਐਸਚਨ ਦੇਖੋ, ਗੁਰਮੁਖੀ ਲਿਪੀ ਦੀ ਵਰਣਮਾਲਾ ਵਿਚਲੇ ਸਵਰ ਕਿਹੜੇ ਹਨ? ਜੇਕਰ ਆਪਾਂ ਗੱਲ ਕਰੀਏ ਗੁਰਮੁਖੀ ਲਿਪੀ ਦੀ ਵਰਣਮਾਲਾ ਵਿਚਲੇ ਜਿਹੜੇ ਸਵਰ ਨੇ ਉਹ ਕਿਹੜੇ ਨੇ? ਊੜਾ, ਆੜਾ ਅਤੇ ਹਾਹਾ, ਊੜਾ, ਆੜਾ, ਕੱਕਾ। ਤੁਹਾਡੇ ਅੱਗੇ ਚਾਰ ਆਪਸ਼ਨਾਂ ਨੇ ਬਾਈ, ਕਰੋ ਆਨਸਰ।
ਗੁਰਮੁਖੀ ਲਿਪੀ ਸਿੱਧਾ ਹੀ ਆਪਾਂ ਕਹਿ ਸਕਦੇ ਹਾਂ ਵੀ ਭਾਈ ਜਿਹੜੀ ਤੁਹਾਡੀ 35 ਅੱਖਰੀ ਉਹਦੇ ਵਿੱਚ ਸਵਰ ਕਿਹੜੇ ਨੇ। ਇਹ ਕੁਐਸਚਨ ਤੁਹਾਨੂੰ ਇੱਥੇ ਫੇਰ ਬਦਲ ਕਰਕੇ ਪਾਇਆ ਗਿਆ ਵੀ ਇਹਦੇ ਤੇ ਇਹੀ ਉਲਝ ਜਾਣਗੇ ਵੀ ਗੁਰਮੁਖੀ ਲਿਪੀ ਹਨਾ, 35 ਅੱਖਰੀ ਦੇ ਵਿੱਚ ਤਿੰਨ ਸਵਰ ਕਿਹੜੇ ਨੇ, ਬਸ ਉਹ ਦੱਸਣੇ ਨੇ ਆਪਾਂ ਨੇ। ਇਹ ਹੈ ਬਈ। ਹਾਂ, ਕਰੋ ਬਈ ਆਨਸਰ ਕਰ ਦੋ ਬਈ, ਜਿਹੜੇ ਆਨਸਰ ਕਰ ਰਹੇ ਹੋ ਸੀ ਦੇਖੀਏ। ਸੋ ਇਹਦਾ ਸੀ ਹੀ ਹੋਊਗਾ। ਸੋ ਇਹਨਾਂ ਨੂੰ ਸਵਰ ਕਹਿੰਦੇ ਨੇ ਤੇ ਨਾਲ ਨਾਲ ਇਹਨਾਂ ਨੂੰ ਕੀ ਬੋਲਿਆ ਜਾਂਦਾਗਾ? ਸਵਰ ਵਾਹਕ। ਠੀਕ ਆ ਬਈ, ਇਹਨਾਂ ਨੂੰ ਸਵਰ ਵਾਹਕ ਵੀ ਕਿਹਾ ਜਾਂਦਾ ਹੈ। ਊੜਾ, ਆੜਾ ਅਤੇ ਈੜੀ। ਠੀਕ ਹੈ ਬਈ, ਊੜਾ, ਆੜਾ ਅਤੇ ਈੜੀ। ਠੀਕ ਹੈ ਬਈ, ਸੋ ਇਹ ਹੋਊਗਾ ਤੁਹਾਡਾ ਸਹੀ ਆਨਸਰ ਸੀ ਬਣੂਗਾ ਇਹਦਾ। ਠੀਕ ਹੈ, ਹਾਂ। ਉਸ ਤੋਂ ਬਾਅਦ ਦੇਖੋ ਰਾਜੇ, ਕੁਐਸਚਨ ਨੰਬਰ 4 ਆ ਚੁੱਕਿਆ। ਕਹਿੰਦੇ ਜਦੋਂ ਇੱਕ ਭਾਸ਼ਾ ਵਿੱਚ ਕਿਸੇ ਹੋਰ ਭਾਸ਼ਾ ਦੇ ਸ਼ਬਦਾਂ ਨੂੰ ਹੂਬਹੂ ਰੂਪ ਵਿੱਚ ਸ਼ਾਮਿਲ ਕਰ ਲਿਆ ਜਾਂਦਾ ਹੈ ਤਾਂ ਉਹਨਾਂ ਸ਼ਬਦਾਂ ਨੂੰ ਕੀ ਕਹਿੰਦੇ ਹਨ? ਮੰਨ ਲਓ ਹੁਣ ਆਪਣੀ ਪੰਜਾਬੀ ਦੇ ਜਿਹੜੇ ਅੱਖਰ ਨੇ ਉਹਦੇ ਵਿੱਚ ਕਈ ਅੱਖਰ ਨੇ ਜਿਹੜੇ ਮਿਕਸ ਹੋ ਰਹੇ ਨੇ ਹਨਾ, ਜਿਵੇਂ 6 ਅੱਖਰ ਆਪਾਂ ਨੇ ਲਾਸਟ ਲਾਈਨ ਵਾਲੇ ਹੁੰਦੇ ਨੇ ਜਿਹਨਾਂ ਨੂੰ ਫਾਰਸੀ ਵਾਲੇ ਬੋਲਦੇ ਨੇ ਹਨਾ, ਉਹਨਾਂ ਨੂੰ ਆਪਾਂ ਈ ਚੱਕ ਕੇ ਵਿੱਚ ਪਾ ਲਿਆ ਹਨਾ, ਹੂਬਹੂ ਬਸ ਉਵੇਂ ਹੀ ਸ਼ਾਮਿਲ ਕਰ ਲੈਣਾ, ਉਹਦਾ ਰੂਪ ਬਦਲਿਆ ਨਾ, ਉਹਦਾ ਕੋਈ ਆਕਾਰ ਦੇਖਿਆ ਹਨਾ। ਸੋ ਉਹਨਾਂ ਨੂੰ ਕੀ ਕਹਿੰਦੇ ਨੇ? ਕਹਿੰਦੇ ਤਦਭਵ ਹੁੰਦੇ ਨੇ, ਤਤਸਮ ਹੁੰਦੇ ਨੇ, ਉਤਪੰਨ ਜਾਂ ਅਬੀ ਖੁਦ ਦੇ ਉਤਪੰਨ ਕੀਤੇ ਹੁੰਦੇ ਨੇ, ਸਮਾਸੀ ਸ਼ਬਦ ਹੁੰਦੇ ਨੇ। ਸੋ ਕਰੋ ਬਈ ਇਹਦਾ ਆਨਸਰ, ਕਰ ਦੋ ਬਈ ਆਨਸਰ। 4 ਨੰਬਰ ਕੁਐਸਚਨ ਤੇ ਆ ਚੁੱਕੇ ਆ। ਸੋ ਜੇਕਰ ਤੁਹਾਨੂੰ ਕਲਾਸ ਪਸੰਦ ਆ ਰਹੀ ਤਾਂ ਲਾਈਕ ਕਰ ਦਿਆ ਕਰੋ, ਅੱਗੇ ਸ਼ੇਅਰ ਕਰਨ ਦੀ ਵੀ ਕੋਸ਼ਿਸ਼ ਕਰਿਆ ਕਰੋ। ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਤਤਸਮ ਸ਼ਬਦ। ਠੀਕ ਹੈ, ਵੀ ਜਿਹੜੇ ਸ਼ਬਦਾਂ ਨੂੰ ਆਪਾਂ ਕੋਈ ਫੇਰ ਬਦਲ ਨਾ ਕਰੀਏ, ਜਿਵੇਂ ਹੈਗੇ ਨੇ ਉਹਨਾਂ ਨੂੰ ਉਵੇਂ ਦੀ ਉਵੇਂ ਚੱਕ ਕੇ ਆਪਾਂ ਵਿੱਚ ਪਾ ਲਈਏ ਹਨਾ, ਸ਼ਾਮਿਲ ਕਰ ਲਈਏ, ਤਾਂ ਉਹਨਾਂ ਨੂੰ ਕਿਹੜੇ ਕਹਿੰਦੇ ਨੇ? ਤਤਸਮ ਸ਼ਬਦ ਬੋਲਦੇ ਨੇ। ਠੀਕ ਹੈ ਬਈ, ਵੈਰੀ ਗੁੱਡ, ਜਿਨ੍ਹਾਂ ਦਾ ਬੀ ਆ ਗਿਆ। ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬੀ ਭਾਸ਼ਾ ਦੀਆਂ ਵਿਅੰਜਨ ਧੁਨੀਆਂ ਦੇ ਵਿੱਚੋਂ ਕੰਬਵਾਂ ਵਿਅੰਜਨ ਕਿਹੜਾ ਹੈ? ਪੰਜਾਬੀ ਭਾਸ਼ਾ ਦੀਆਂ ਵਿਅੰਜਨ ਧੁਨੀਆਂ ਦੇ ਵਿੱਚੋਂ ਕੰਬਵਾਂ ਵਿਅੰਜਨ ਕਿਹੜਾ ਹੈ? ਰਾਰਾ, ਰਾੜਾ, ਫੱਫਾ ਜਾਂ ਲੱਲਾ? ਕੰਬੋਜ ਕੁਮਾਰ ਪੁੱਛ ਰਹੇ ਨੇ, ਕਹਿੰਦੇ ਮੈਮ ETT entrance ਕਦੋਂ ਹੋਵੇਗਾ? ਕੋਈ ਨਾ ਬਈ, ਹੋ ਜਾਊਗਾ, ਹੋ ਜਾਊਗਾ ਬਈ, ਹਜੇ ਤਾਂ ਮਾਸਟਰ ਕੇਡਰ ਵਾਲੇ ਬੈਠੇ ਨੇ ਹਨਾ, ਲੈਕਚਰਰ ਵਾਲੇ ਬੈਠੇ ਨੇ ਵਿਚਾਰੇ, ਜਿਹਨਾਂ ਦੇ ਅੱਗੇ ਦੇ ਕੇ ਪੋਸਟਾਂ ਵਧਾਈ ਜਾਂਦੇ ਨੇ ਹਨਾ, ਕਦੇ ਕੈਂਸਲ ਕਰਤੀਆਂ, ਕਦੇ ਫੇਰ ਭਰਵਾ ਲੀਆਂ ਹਨਾ। ਕੋਈ ਨਾ ਰਾਜੇ, ਆਪਦੇ ਟਾਈਮ ਤੇ ਹਰ ਇੱਕ ਚੀਜ਼ ਹੁੰਦੀ ਜਾਊਗੀ, ਉਹ ਥੋੜੀ ਜਿਹੀ ਆਪਾਂ ਨੂੰ ਹੀ ਕਾਹਲੀ ਹੋ ਜਾਂਦੀ ਹੈ ਹਨਾ। ਸੋ ਕਰੋ ਬਈ ਇਹਦਾ ਆਨਸਰ। 35 ਅੱਖਰੀ ਦੇ ਵਿੱਚੋਂ ਉਹ ਕਿਹੜਾ ਅੱਖਰ ਹੈ ਜਿਹੜਾ ਕੰਬਵਾਂ ਵਿਅੰਜਨ ਬੋਲਿਆ ਜਾਂਦਾ ਹੈ?
16 ਜਣੇ ਬਈ ਆਪਾਂ ਵਾਚ ਕਰ ਰਹੇ ਹਾਂ। ਕੁਐਸਚਨ ਨੰਬਰ 5 ਆ ਚੁੱਕਿਆ ਬਈ। ਸੋ ਹੁਣ ਦੇਖਦੇ ਕਿਹੜੇ ਜਣੇ ਇਹਦਾ ਆਨਸਰ ਸਹੀ ਕਰਦੇ ਨੇ। ਸੋ ਇਹਦਾ ਰਾਈਟ ਆਨਸਰ ਹੋਊਗਾ ਬਈ ਤੁਹਾਡਾ ਰਾਰਾ। ਜਿਹੜਾ ਰਾਰਾ ਵਿਅੰਜਨ ਹੈ ਬਈ, ਗੁੱਡ ਈਵਨਿੰਗ ਬਈ ਜਿਹੜੇ ਲੇਟ ਆ ਰਹੇ ਹੋ, ਉਹਨੂੰ ਕੰਬਵਾਂ ਬੋਲਦੇ ਨੇ, ਠੀਕ ਹੈ, ਕਿਉਂਕਿ ਰਾਰਾ ਬੋਲਣ ਵੇਲੇ ਜਿਹੜੀ ਆਪਣੀ ਜੀਭ ਆ ਉਹ ਕੰਬਦੀ ਹੈ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਬੁੱਲਾਂ ਦੀ ਸਥਿਤੀ ਦੀ ਦ੍ਰਿਸ਼ਟੀ ਤੋਂ ਪੰਜਾਬੀ ਸਵਰਾਂ ਨੂੰ ਕਿੰਨੇ ਵਰਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਬੁੱਲਾਂ ਦੀ ਸਥਿਤੀ ਦੀ ਦ੍ਰਿਸ਼ਟੀ ਤੋਂ ਪੰਜਾਬੀ ਸਵਰਾਂ ਨੂੰ ਕਿੰਨੇ ਵਰਗਾਂ ਦੇ ਵਿੱਚ ਵੰਡਿਆ ਜਾਂਦਾ? 3 ਦੇ ਵਿੱਚ, 2 ਦੇ ਵਿੱਚ, 4 ਦੇ ਵਿੱਚ ਜਾਂ 5 ਦੇ ਵਿੱਚ? ਪਤਾ ਕੀ ਹੁੰਦਾ, ਜਿਵੇਂ ਆਪਾਂ ਬੋਲਦੇ ਗੋਲ ਹੁੰਦੇ ਨੇ ਕੋਈ, ਹਨਾ, ਗੋਲ ਅਗੋਲ ਇਸ ਤਰ੍ਹਾਂ ਹੁੰਦੇ ਨੇ ਜਿਹੜੇ, ਉਹ ਪੁੱਛਿਆ ਇਹਨਾਂ ਨੇ ਵੀ ਬੁੱਲਾਂ ਦੀ ਸਥਿਤੀ ਦੇ ਬੋਲਣ ਵੇਲੇ ਜਿਵੇਂ ਜਿੱਥੇ ਆਪਣਾ ਮੂੰਹ ਗੋਲ ਹੁੰਦਾ ਹਨਾ। ਹਾਂ, ਵੈਰੀ ਗੁੱਡ, ਪ੍ਰੀਤ ਭੱਟੀ ਨੇ ਜਿਵੇਂ ਕਰਿਆ, ਕਹਿੰਦੇ ਗੋਲ ਅਗੋਲ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, 2। ਇੱਕ ਤਾਂ ਹੁੰਦੇ ਨੇ ਤੁਹਾਡੇ ਗੋਲ, ਇੱਕ ਹੁੰਦੇ ਨੇ ਅਗੋਲ। ਇਹ ਕੁਐਸਚਨ ਪੇਪਰ ਦੇ ਵਿੱਚ ਬਣ ਚੁੱਕਿਆ ਹੈ, ਠੀਕ ਹੈ ਬਈ। ਹਾਂ, ਬਣੇ ਹੋਏ ਕੁਐਸਚਨ ਇਹ ਸਾਰੇ। ਉਸ ਤੋਂ ਬਾਅਦ ਦੇਖੋ, ਭਾਸ਼ਾ ਸਿੱਖਿਆ ਦਾ ਸਭ ਤੋਂ ਪਹਿਲਾ ਪੜਾਅ ਕਿਹੜਾ ਹੈ? ਭਾਸ਼ਾ ਸਿੱਖਿਆ ਦਾ ਸਭ ਤੋਂ ਪਹਿਲਾ ਪੜਾਅ ਕਿਹੜਾ ਮੰਨਿਆ ਗਿਆ? ਸੁਣਨਾ ਤੇ ਸਮਝਣਾ, ਬੋਲਣਾ ਹੁੰਦਾ ਹੈ, ਪੜ੍ਹਨਾ ਹੁੰਦਾ ਜਾਂ ਲਿਖਣਾ ਹੁੰਦਾ ਹੈ? ਹੁਣ ਜਦੋਂ ਆਪਾਂ ਕਿਸੇ ਬੱਚੇ ਨੂੰ ਭਾਸ਼ਾ ਸਿਖਾਉਣੀ ਹੈ, ਸਭ ਤੋਂ ਪਹਿਲਾਂ ਉਹਦਾ ਪੜਾਅ ਕਿਹੜਾ ਹੋਊਗਾ? ਪਹਿਲਾਂ ਉਹਨੂੰ ਆਪਾਂ ਐਂ ਕਹਿ ਦਾਂਗੇ ਭਾਈ ਪੜ੍ਹਨ ਲੱਗ ਜਾ, ਹਨਾ। ਛੋਟੇ ਬੱਚੇ ਨੂੰ ਆਪਾਂ ਪੜ੍ਹਾ ਲਾਂਗੇ ਜਾਂ ਪਹਿਲੀ ਲਿਖਣਾ ਸਿਖਾ ਲਾਂਗੇ, ਨਾ ਉਹ ਬੋਲੂਗਾ, ਹਨਾ। ਸੋ ਸਾਰੀਆਂ ਆਪਸ਼ਨਾਂ ਹੁਣ ਜਿਹੜੇ ਸਮਝਦਾਰ ਲਈ ਕਹਿੰਦੇ ਇਸ਼ਾਰੇ ਹੀ ਕਾਫੀ ਹੁੰਦਾ, ਕਿਉਂਕਿ ਇਹ ਜਿਹੜੇ ਤਿੰਨ ਆਪਸ਼ਨਾਂ ਨੇ ਇਹ ਗਲਤ ਨੇ। ਸੋ ਰਾਈਟ ਆਨਸਰ ਕਿਹੜਾ ਬਣੂਗਾ ਤੁਹਾਡਾ? ਇਹ ਬਣੂਗਾ। ਸਭ ਤੋਂ ਪਹਿਲਾਂ ਜਿਹੜਾ ਛੋਟਾ ਬੱਚਾ ਹੁੰਦਾ ਉਹ ਗੱਲ ਨੂੰ ਸੁਣੂਗਾ, ਹਨਾ, ਸੁਣਦੇ ਨਹੀਂ ਹੁੰਦੇ, ਆਪਣੇ ਮੂੰਹ ਕੰਨੀ ਦੇਖਦੇ ਨੇ, ਫਿਰ ਉਹ ਸਮਝਦੇ ਨੇ, ਫਿਰ ਹੌਲੀ ਹੌਲੀ ਉਹ ਬੋਲਣ ਲੱਗਦੇ ਨੇ, ਹਨਾ। ਪੜ੍ਹਨਾ ਲਿਖਣਾ ਤਾਂ ਬਹੁਤ ਦੂਰ ਦੀ ਗੱਲ ਵਗ ਜਾਂਦੀ, ਪਹਿਲਾਂ ਸੁਣਦੇ ਨੇ, ਫਿਰ ਸਮਝਦੇ ਨੇ, ਫਿਰ ਬੋਲਦੇ ਨੇ ਉਹ, ਠੀਕ ਹੈ ਵੀ। ਸੋ ਰਾਈਟ ਆਨਸਰ ਤੁਹਾਡਾ ਕਿਹੜਾ ਬਣੂਗਾ? ਇਹ ਬਣੂਗਾ, ਠੀਕ ਹੈ ਬਈ। ਸੋ ਜਿਨ੍ਹਾਂ ਨੂੰ ਕਲਾਸ ਪਸੰਦ ਆ ਰਹੀ ਤਾਂ ਸ਼ੇਅਰ ਕਰਦੇ ਜਾਣਾ ਬਈ ਤੇ ਥੰਬਸ ਅਪ ਕਰਦੇ ਜਾਣਾ, ਠੀਕ ਹੈ। ਉਸ ਤੋਂ ਬਾਅਦ ਦੇਖੋ 8 ਨੰਬਰ ਕੁਐਸਚਨ ਆ ਚੁੱਕਿਆ ਬਈ। ਕਹਿੰਦੇ ਵਿਦਿਆਰਥੀਆਂ ਦੀ ਭਾਸ਼ਾ ਸੰਬੰਧੀ ਤਰੁੱਟੀਆਂ ਨੂੰ ਦੂਰ ਕਰਨ ਦੇ ਲਈ, ਤਰੁੱਟੀਆਂ ਦਾ ਮਤਲਬ ਹੁੰਦਾ ਗਲਤੀਆਂ ਦੂਰ ਕਰਨ ਵਾਸਤੇ, ਠੀਕ ਹੈ ਬਈ। ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆ ਰਹੇ ਹੋ। ਕਹਿੰਦੇ ਵਿਦਿਆਰਥੀਆਂ ਦੀਆਂ ਭਾਸ਼ਾ ਸੰਬੰਧੀ ਤਰੁੱਟੀਆਂ ਜਾਂ ਗਲਤੀਆਂ ਨੂੰ ਦੂਰ ਕਰਨ ਦੇ ਲਈ ਆਮ ਤੌਰ ਤੇ ਕਿਹੜੀ ਵਿਧੀ ਵਰਤੀ ਜਾਂਦੀ ਹੈ? ਕਰੋ ਬਈ ਆਨਸਰ। ਵਿਅਕਤੀਗਤ ਉਪਚਾਰ ਹੋਊਗੀ, ਵਿਅਕਤੀਗਤ ਦਾ ਮਤਲਬ ਹੁੰਦਾ ਇਕੱਲੇ ਨੂੰ ਸਮਝਾਉਣਾ, ਸਮੂਹਿਕ ਹੁੰਦਾ ਮਤਲਬ ਸਾਰਿਆਂ ਨੂੰ ਸਮਝਾਉਣਾ, ਗੁੱਟ ਦਾ ਮਤਲਬ ਹੁੰਦਾ ਵੀ ਜਿਵੇਂ ਆਪਾਂ ਨੂੰ ਨੀ ਪਹਿਲਾਂ ਆਪਣੇ ਟਾਈਮ 'ਚ ਹੁੰਦਾ ਸੀ, ਜਿਹੜੇ 90 ਦੇ ਦਸ਼ਕ ਵਾਲੇ ਬੱਚੇ ਨੇ, ਉਦੋਂ ਪਤਾ ਕੀ ਹੁੰਦਾ ਸੀਗਾ, ਟੀਚਰਾਂ ਦੀ ਇੱਕ ਆਦਤ ਹੁੰਦੀ ਸੀਗੀ, 5-6 ਬੱਚਿਆਂ ਦਾ ਗਰੁੱਪ ਬਣਾ ਕੇ, ਹਨਾ, ਸਾਰੀ ਕਲਾਸ ਨੂੰ, ਜਿਵੇਂ ਮੰਨ ਲਓ 30 ਬੱਚੇ ਨੇ, 5-5 ਦਾ ਗਰੁੱਪ ਬਣਾ ਕੇ ਸਮਝਾਉਂਦੇ ਸੀ ਉਹ ਚੀਜ਼ਾਂ, ਹਨਾ। ਹਾਂ, ਉਹ ਚੀਜ਼ ਹੁੰਦੀ ਸੀ ਗੁੱਟ ਉਪਚਾਰ ਵਿਧੀ। ਜਾਂ ਕਹਿੰਦੇ ਸਾਰੀ ਵਰਤੂਗਾ ਉਹ, ਕਿਹੜਾ ਹੋਊਗਾ ਬਈ?
ਹਾਂ, ਸੋ ਇਹਦਾ ਰਾਈਟ ਆਨਸਰ ਬਈ ਕੀ ਕਰ ਰਹੇ ਹੋ ਸਾਰੇ ਜਣੇ? ਬੀ ਕਰ ਰਹੇ ਹੋ ਮੋਸਟਲੀ ਹੈ, ਡੀ ਵੀ ਕਰ ਰਹੇ ਵਿੱਚ ਬਈ। ਸੋ ਇਹਦਾ ਰਾਈਟ ਆਨਸਰ ਹੋਊਗਾ ਬਈ ਤੁਹਾਡਾ ਡੀ ਹੋਊਗਾ। ਸਾਰੇ ਆ ਜਾਣਗੇ ਬਈ ਇਹਦੇ ਵਿੱਚ, ਠੀਕ ਹੈ। ਹਾਂ, ਸਾਰੇ ਆ ਜਾਣਗੇ। ਵਿਦਿਆਰਥੀਆਂ ਦੀਆਂ ਭਾਸ਼ਾ ਸੰਬੰਧੀ ਤਰੁੱਟੀਆਂ ਨੂੰ ਦੂਰ ਕਰਨ ਦੇ ਲਈ ਇਹਦੇ ਵਿੱਚ ਸਾਰੀਆਂ ਆ ਜਾਣਗੀਆਂ। ਵਿਅਕਤੀਗਤ ਵੀ ਯੂਜ਼ ਹੋ ਜਾਊਗੀ, ਸਮੂਹਿਕ ਵੀ ਹੋ ਜਾਊਗੀ, ਗੁੱਟ ਉਪਚਾਰ ਵੀ ਹੋ ਜਾਊਗੀ, ਠੀਕ ਹੈ ਬਈ। ਤਿੰਨੇ ਆਪਸ਼ਨਾਂ ਸਹੀ ਨੇ, ਇਸ ਕਰਕੇ ਚੌਥੀ ਜਿਹੜੀ ਆਪਸ਼ਨ ਆ ਤੁਹਾਡੀ ਉਹੀ ਸਹੀ ਮੰਨੀ ਜਾਊਗੀ, ਠੀਕ ਹੈ ਬਈ। ਵੈਰੀ ਗੁੱਡ ਜਿਹਨਾਂ ਡੀ ਕੀਤਾ। ਉਸ ਤੋਂ ਬਾਅਦ ਦੇਖੋ, ਹਾਂ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸਤਿਕਾਰਵਾਚਕ ਵਿਸਮਿਕ ਨਹੀਂ ਹੈ? ਸਤਿਕਾਰਵਾਚਕ, ਆਓ ਜੀ, ਭਲਾ ਹੋਵੇ, ਧੰਨ ਭਾਗ ਜਾਂ ਜੀ ਆਇਆਂ ਨੂੰ। ਹੁਣ ਜਿਨ੍ਹਾਂ ਬੱਚਿਆਂ ਨੇ 8 ਦੇ 8 ਇਹ ਚੀਜ਼ਾਂ ਨਹੀਂ ਪੜ੍ਹੀਆਂ, ਇਸ ਤੋਂ ਪਹਿਲਾਂ ਆਪਣੀ 22 23 ਜਿਹੜੀ ਕਲਾਸਾਂ ਨੇ ਉਹ ਹੋ ਚੁੱਕੀਆਂ ਨੇ। ਉਸ ਦੇ ਵਿੱਚ ਆਪਾਂ ਨੇ ਨਾਮ, ਪੜਨਾਮ, ਵਿਸਮਿਕ, ਵਚਨ, ਲਿੰਗ, ਹਰ ਇੱਕ ਚੀਜ਼ ਉਹ ਕਰਵਾ ਚੁੱਕੇ ਆ, ਠੀਕ ਹੈ ਬਈ। ਸੋ ਜੇਕਰ ਤੁਸੀਂ ਕੋਈ ਨਵੇਂ ਵਾਚ ਕਰ ਰਹੇ ਹੋ ਤਾਂ ਪਲੇਲਿਸਟ ਬਣੀ ਪਈ ਹੈ ਵੀ ਚੈਨਲ ਦੇ ਉੱਪਰ, ਤੁਸੀਂ ਜਾ ਕੇ ਉਹ 22 ਦੇ 22 ਕਲਾਸਾਂ ਦੇਖ ਸਕਦੇ ਹੋ, ਠੀਕ ਹੈ। ਇਹ ਆਪਾਂ ਨੇ ਹੁਣ ਨਵੀਂ ਸੀਰੀਜ਼ ਸਟਾਰਟ ਕੀਤੀ ਜਿਹਦੇ ਵਿੱਚ ਆਪਾਂ 3 ਨੰਬਰ ਕਲਾਸ ਕਰ ਰਹੇ ਹਾਂ ਜੀ, ਠੀਕ ਹੈ ਬਈ। ਹਾਂ, ਉਸ ਤੋਂ ਪਹਿਲਾਂ 22 ਕਲਾਸਾਂ ਬਣ ਚੁੱਕੀਆਂ ਨੇ। ਸੋ ਇਹਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਬੀ, ਭਲਾ ਹੋਵੇ, ਕਿਉਂਕਿ ਆਓ ਜੀ, ਧੰਨ ਭਾਗ, ਜੀ ਆਇਆਂ ਨੂੰ, ਇਹ ਸਾਰੇ ਕਿਹਦੇ ਵਿੱਚ ਆ ਜਾਣਗੇ? ਸਤਿਕਾਰਵਾਚਕ। ਤੇ ਭਲਾ ਹੋਵੇ ਕੀ ਹੈ? ਇਹ ਅਸੀਸ ਵਾਚਕ ਹੈ। ਵੈਰੀ ਗੁੱਡ, ਪ੍ਰੀਤ ਭੱਟੀ ਨੇ ਆਨਸਰ ਕੀਤਾ, ਹਨਾ। ਜੇ ਮੈਂ ਤੁਹਾਨੂੰ ਡੇਲੀ ਕਹਿਣੀ ਹੁੰਦੀ, ਚਾਰ ਆਪਸ਼ਨਾਂ ਦੇ ਵਿੱਚੋਂ ਆਪਾਂ ਬਸ ਇੱਕ ਸਹੀ ਨੂੰ ਕਰਕੇ ਤੁਰ ਪੈਂਦੇ ਆ ਵੀ ਆਹ ਸਹੀ ਹੈ, ਬਸ ਇਹਦਾ ਆਨਸਰ ਹੋਊਗਾ। ਜਿਹੜੇ ਬਾਕੀ ਤਿੰਨ ਬਚ ਗਏ ਉਹ ਕੌਣ ਕਰੂਗਾ ਬਈ? ਠੀਕ ਹੈ। ਕੁਐਸਚਨ ਕਰਨ ਦਾ ਮਤਲਬ ਪਤਾ ਕੀ ਹੁੰਦਾ? ਆਪਣੇ ਚੈਨਲ ਦੀ ਇਹ ਖਾਸੀਅਤ ਹੈ ਵੀ ਜਦੋਂ ਆਪਾਂ ਕੋਈ ਵੀ ਕੁਐਸਚਨ ਕਰਾਉਣੇ ਆ, ਆਪਾਂ ਇਕੱਲੇ ਆਨਸਰ ਦੇ ਪਿੱਛੇ ਨਹੀਂ ਚੱਲਦੇ। ਆਨਸਰ ਦੇ ਪਿੱਛੇ ਕਿਵੇਂ ਚੱਲਣਾ ਹੁੰਦਾ ਵੀ ਬਸ ਆਹ ਹੋ ਜਾਊਗਾ ਭਾਈ, ਭਲਾ ਹੋਵੇ, ਇਹ ਕੀ ਹੈ? ਤੁਹਾਡਾ ਸਤਿਕਾਰ ਨਹੀਂ ਹੁੰਦਾ। ਤੇ ਬਾਕੀ ਕੀ ਹੋ ਗਏ ਬਈ? ਇਹ ਅਸੀਸ ਵਾਚਕ ਹੋ ਗਿਆ, ਉਹ ਕਾਹਦੇ ਵਿੱਚ ਆ ਗਏ ਤੁਹਾਡੇ? ਸਤਿਕਾਰਵਾਚਕ। ਇੱਕ ਕੁਐਸਚਨ ਨੂੰ ਪ੍ਰੋਪਰ ਕਰਨਾ ਉਹੀ ਗੁੱਡ ਟੀਚਰ ਦੀ ਨਿਸ਼ਾਨੀ ਹੁੰਦੀ ਹੈ, ਠੀਕ ਹੈ ਬਈ। ਸੋ ਚਲੋ ਅੱਗੇ, ਕਹਿੰਦੇ ਭਾਉ ਸ਼ਬਦ ਤੋਂ ਕੀ ਭਾਵ ਹੈ? ਭਊ ਸ਼ਬਦ ਤੋਂ, ਭਊ ਸ਼ਬਦ ਤੋਂ ਕੀ ਭਾਵ ਹੈ? ਹੇਠੀ ਹੈ, ਪਿਆਰ ਹੈ, ਡਰ ਹੈ ਜਾਂ ਵੈਰ ਹੈ? ਇਹ ਕੁਐਸਚਨ ਨਾ ਪੇਪਰ ਦੇ ਵਿੱਚ ਆਇਆ ਸੀਗਾ। ਇੱਕ ਤੁਹਾਨੂੰ ਜਿਹੜਾ ਦੂਸਰਾ ਪੈਰਾ ਨਹੀਂ ਹੁੰਦਾ PSTET ਦੇ ਵਿੱਚ ਪੰਜਾਬੀ ਦੇ ਵਿੱਚ, ਮੈਂ ਤੁਹਾਨੂੰ ਦੱਸਦਾ ਜਿਹਨਾਂ ਬੱਚਿਆਂ ਨੂੰ ਨਹੀਂ ਪਤਾ, ਤੁਹਾਡੇ ਦੋ ਪੈਰੇ ਆਉਣਗੇ ਬਈ, ਠੀਕ ਹੈ। ਇੱਕ ਹੋਊਗਾ ਤੁਹਾਨੂੰ ਕਵਿਤਾ ਦੇ ਵਿੱਚੋਂ, ਇੱਕ ਹੋਊਗਾ ਤੁਹਾਨੂੰ ਐਸੇ ਟਾਈਪ ਦੇ ਵਿੱਚੋਂ, ਠੀਕ ਹੈ। ਇਹ ਐਸੇ ਟਾਈਪ ਦੇ ਵਿੱਚੋਂ ਆਇਆ ਸੀਗਾ, ਨਹੀਂ ਨਹੀਂ ਸੌਰੀ, ਇਹ ਕਵਿਤਾ ਦੇ ਵਿੱਚੋਂ ਆਇਆ ਸੀ ਤੁਹਾਨੂੰ, ਠੀਕ ਹੈ। ਕਵਿਤਾ ਦੇ ਵਿੱਚੋਂ। ਹਾਂ, ਸੋ ਇਸ ਤਰ੍ਹਾਂ ਦੇ ਕੁਐਸਚਨ ਵੀ ਬਣਦੇ ਨੇ ਬਈ, ਉਹ ਪੈਰੇ ਦੇ ਵਿੱਚੋਂ ਚੱਕ ਕੇ ਪੁੱਛ ਲੈਂਦੇ ਨੇ ਵੀ ਇਹਦਾ ਆਨਸਰ ਦੱਸੋ ਕੀ ਬਣੂਗਾ ਭਈ, ਇਹਦਾ ਮੀਨਿੰਗ ਕੀ ਨਿਕਲੂਗਾ। ਸੋ ਇਹਦਾ ਰਾਈਟ ਆਨਸਰ ਕੀ ਬਣਦਾ ਤੁਹਾਡਾ? ਸੀ ਬਣਦਾ। ਭਊ ਦਾ ਮਤਲਬ ਕੀ ਹੁੰਦਾ? ਡਰ, ਠੀਕ ਹੈ। ਤੇ ਇਹ ਇੱਕ ਗੁਰਬਾਣੀ ਦਾ ਸ਼ਬਦ ਹੈ, ਠੀਕ ਹੈ, ਉਹਦੇ ਵਿੱਚ ਤੁਸੀਂ ਸੁਣ ਸਕਦੇ ਹੋ, ਜਿਹੜੀ ਆਪਾਂ ਨੂੰ ਆਮ ਡੇਲੀ ਦੇ ਵਿੱਚ ਸੁਣਦੇ ਆਪਾਂ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਕੀ ਬਣੂਗਾ ਤੁਹਾਡਾ? ਹਾਂ, ਡਰ ਹੋਊਗਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸ਼ਬਦ ਭਾਵਵਾਚਕ ਨਹੀਂ ਹੈ? ਨਹੀਂ ਹੈ ਪੁੱਛਿਆ ਇੱਥੇ, ਠੀਕ ਹੈ। ਹਾਂ, ਨਹੀਂ ਹੈ। ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸ਼ਬਦ ਹੈ ਕਹਿੰਦੇ ਜਿਹੜਾ ਭਾਵਵਾਚਕ ਨਹੀਂ ਹੈ ਪੁੱਛਿਆ, ਠੀਕ ਹੈ। ਖਲਾ ਹੋਊਗਾ, ਧੀਰਜ ਹੋਊਗਾ, ਭਉ ਹੋਊਗਾ, ਜਤ ਹੋਊਗਾ। ਇਹ ਵੀ ਤੁਹਾਨੂੰ ਉਸੇ ਵਿੱਚੋਂ ਪੁੱਛਿਆ ਗਿਆ, ਠੀਕ ਹੈ, ਪੋਇਮ ਦੇ ਵਿੱਚੋਂ ਪੁੱਛਿਆ ਗਿਆ।
ਸਿੰਮੀ ਕਹਿੰਦੇ ਮੈਡਮ PSTET ਕਦੋਂ ਹੋਊਗਾ? ਪਹਿਲਾਂ ਕਹਿੰਦੇ PSTET ਹੋਊਗਾ ਜਾਂ ਮਾਸਟਰ ਕੇਡਰ ਆਊਗਾ। ਦੇਖੋ ਬਈ ਕੀ ਬਣਦਾ ਹਨਾ। ਹਾਲੇ ਤਾਂ ਉਡੀਕ ਤੇ ਬੈਠੇ ਨੇ ਸਾਰੇ ਜਾਣੇ, ਕੁਛ ਨਹੀਂ ਪਤਾ ਲੱਗਦਾ ਸਰਕਾਰਾਂ ਦੇ ਕੀ ਕੱਢ ਕੇ ਲੈ ਕੇ ਆਉਣਗੀਆਂ ਨਾ, ਕੀ ਸੱਪ ਕੱਢਣਗੀਆਂ। ਪਹਿਲਾਂ PSTET ਹੋਊਗਾ, ਸੁਣਨ ਦੇ ਵਿੱਚ ਆਇਆ ਕਹਿੰਦੇ ਪਹਿਲਾਂ ਭਾਈ ਮਾਸਟਰ ਕੇਡਰ ਹੋਊਗਾ, ਸੌਰੀ ਲੈਕਚਰਰ ਹੋਊਗਾ, ਉਸ ਤੋਂ ਬਾਅਦ ਮਾਸਟਰ ਕੇਡਰ ਹੋਊਗਾ, ਫਿਰ ETT ਦਾ ਹੋਊਗਾ, ਉਸ ਤੋਂ ਬਾਅਦ ਦੇਖਣਗੇ ਹਨਾ। ਸੋ ਹੁਣ ਤੁਹਾਡੇ ਸਾਰੇ ਆ, ਜੇਕਰ ਤੁਸੀਂ ਪ੍ਰੋਟੈਸਟ ਵਗੈਰਾ ਕਰੋਗੇ, ਯੂਨੀਅਨ ਦਾ ਸਾਥ ਦੇਵੋਗੇ ਤਾਂ ਕੋਈ ਵੀ ਚੀਜ਼ ਪਹਿਲਾਂ ਲਿਆ ਸਕਦੇ ਹੋ, ਠੀਕ ਹੈ। ਹਾਂ, ਹੁਣ ਉਹ ਤੁਹਾਡੇ ਸਾਰੇ ਹੈ। ਸੋ ਇਹਦਾ ਰਾਈਟ ਆਨਸਰ ਕੀ ਬਣੂਗਾ ਬਈ ਤੁਹਾਡਾ? ਏ, ਭਾਵਵਾਚਕ ਨਹੀਂ ਹੈ ਖਲਾ, ਕਿਉਂਕਿ ਧੀਰਜ ਇੱਕ ਆਪਾਂ ਕੀ ਕਹਿ ਸਕਦੇ, ਧੀਰਜ ਦਾ ਮਤਲਬ ਕੀ ਹੁੰਦਾ? ਜੇ ਮੈਂ ਹੁਣ ਤੁਹਾਨੂੰ ਕਹਾਂ ਵੀ ਭਾਈ ਧੀਰਜ ਰੱਖੋ, ਹਰ ਇੱਕ ਚੀਜ਼ ਆ ਜਾਊਗੀ। ਸਮਾਈ, ਧੀਰਜ ਦਾ ਮਤਲਬ ਹੁੰਦਾ ਸਮਾਈ ਰੱਖਣਾ ਹਨਾ। ਭਾਉ ਦਾ ਮਤਲਬ ਕੀ ਹੁੰਦਾ? ਡਰ, ਜਤ, ਠੀਕ ਹੈ। ਤੇ ਖਲਾ ਦਾ ਮਤਲਬ ਕੀ ਹੈ? ਇਹ ਭਾਵਵਾਚਕ ਦੇ ਵਿੱਚ ਨਹੀਂ ਆਉਂਦਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਭਾਸ਼ਾ ਦੇ ਵਿੱਚ ਵਿਚਰਨ ਸਮਰੱਥਾ ਦੇ ਆਧਾਰ ਤੇ ਭਾਸ਼ਾਈ ਧੁਨੀਆਂ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ? ਜੇਕਰ ਆਪਾਂ ਭਾਸ਼ਾ ਦੇ ਵਿਚਰਨ ਦੀ ਸਮਰੱਥਾ ਦੇ ਆਧਾਰ ਤੇ ਦੇਖੀਏ, ਜਿਹੜੀਆਂ ਭਾਸ਼ਾ ਦੇ ਧੁਨੀਆਂ ਨੇ ਉਹਨਾਂ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾਊਗਾ? 4 ਦੇ ਵਿੱਚ, 5 ਦੇ ਵਿੱਚ, 2 ਦੇ ਵਿੱਚ ਜਾਂ ਅਨੇਕ ਦੇ ਵਿੱਚ? ਹਾਂ, ਕਰੋ ਬਈ ਆਨਸਰ, ਕਰ ਦੋ ਬਈ ਆਨਸਰ ਕੀ ਬਣੂਗਾ ਤੁਹਾਡਾ? 12 ਨੰਬਰ ਕੁਐਸਚਨ ਤੇ ਆ ਚੁੱਕੇ ਆ ਬਈ। ਵੈਰੀ ਗੁੱਡ ਬਈ, ਅੱਜ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ ਹਨਾ। ਕਲਾਸ ਸ਼ੇਅਰ ਕੀਤੀ ਸਾਰਿਆਂ ਨੇ ਤੇ ਆਨਸਰ ਵੀ ਤੁਹਾਡੇ ਬਹੁਤ ਵਧੀਆ ਆ ਰਹੇ, ਲੱਗਦਾ ਪੜ੍ਹਨ ਲੱਗ ਗਏ ਹਨਾ, ਅਸਰ ਹੋਣ ਲੱਗ ਗਿਆ ਸੰਗਤ ਦਾ। ਉਸ ਤੋਂ ਬਾਅਦ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਸੀ, ਦੋ ਪ੍ਰਕਾਰ ਦੇ ਹਨਾ। ਭਾਸ਼ਾ ਦੇ ਵਿੱਚ ਵਿਚਰਨ ਸਮਰੱਥਾ ਦੇ ਆਧਾਰ ਤੇ ਭਾਸ਼ਾਈ ਧੁਨੀ ਨੂੰ ਆਪਾਂ ਕਿੰਨੇ ਭਾਗਾਂ ਦੇ ਵਿੱਚ ਵੰਡਦੇ ਆ? ਦੋ ਦੇ ਵਿੱਚ ਵੰਡਦੇ ਆ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ 13 ਨੰਬਰ ਕੁਐਸਚਨ। ਹਾਂ, ਕੋਈ ਗੱਲ ਨਹੀਂ ਬਈ, ਮਨਪ੍ਰੀਤ ਕਹਿੰਦੇ ਮੈਂ ਅੱਜ ਠੀਕ ਨਹੀਂ ਸੀ ਤਾਂ ਕਰਕੇ ਲੇਟ ਹੋ ਗਏ, ਕੋਈ ਗੱਲ ਨਹੀਂ ਬਈ। 13 ਨੰਬਰ ਕੁਐਸਚਨ ਆ ਚੁੱਕਿਆ ਬਈ, ਗੁਰਮੁਖੀ ਲਿਪੀ ਵਿੱਚ ਵਰਤੇ ਜਾਂਦੇ ਦੁੱਤ ਅੱਖਰਾਂ ਦੀ ਚੋਣ ਕਰੋ। ਗੁਰਮੁਖੀ ਲਿਪੀ ਦੇ ਵਿੱਚ ਜਿਹੜੇ ਦੁੱਤ ਅੱਖਰ ਵਰਤੇ ਜਾਂਦੇ ਨੇ ਉਹਨਾਂ ਦੀ ਆਪਾਂ ਨੇ ਇੱਥੇ ਚੋਣ ਕਰਨੀ ਹੈ, ਠੀਕ ਹੈ ਬਈ। ਹਾਂ, ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਤੁਹਾਡੇ ਅੱਗੇ, ਦੁੱਤ ਅੱਖਰ ਕਿਹੜੇ ਹੁੰਦੇ ਨੇ, ਕਰੋ ਬਈ ਆਨਸਰ। ਕੋਈ ਗੱਲ ਨਹੀਂ, ਜਿਹੜੇ ਲੇਟ ਆ ਰਹੇ ਹੋ ਦੁਬਾਰਾ ਸੁਣ ਲਿਓ ਕਲਾਸ, ਠੀਕ ਹੈ ਬਈ, ਜਿਹੜੇ ਲੇਟ ਆ ਰਹੇ ਹੋ। ਦੁੱਤ ਅੱਖਰ ਕਿਹੜੇ ਹੁੰਦੇ ਨੇ? ਹਾਹਾ, ਰਾਰਾ ਤੇ ਵਾਵਾ। ਵੈਰੀ ਗੁੱਡ ਬਈ। ਤੇ ਇਹਨਾਂ ਦੀ ਖਾਸੀਅਤ ਕੀ ਹੈ? ਖਾਸੀਅਤ ਦੱਸ ਸਕਦਾ ਕੋਈ? ਦੁੱਤ ਅੱਖਰਾਂ ਨੂੰ ਕਿਉਂ ਕਿਹਾ ਜਾਂਦਾ ਬਈ? ਕਿਉਂਕਿ ਇਹ ਦੂਸਰੇ ਅੱਖਰਾਂ ਦੇ ਪੈਰਾਂ ਦੇ ਵਿੱਚ ਹੁੰਦੇ ਨੇ, ਠੀਕ ਹੈ ਬਈ। ਹਾਂ, ਵੈਰੀ ਗੁੱਡ ਬਈ ਰਜਨੀ, ਜਿਨ੍ਹਾਂ ਨੇ ਆਨਸਰ ਕੀਤਾ ਹਨਾ। ਇਹਨਾਂ ਦੀ ਖਾਸੀਅਤ ਕੀ ਹੈ? ਕਿਉਂਕਿ ਇਹ ਦੂਸਰੇ ਅੱਖਰਾਂ ਦੇ ਪੈਰਾਂ ਦੇ ਵਿੱਚ ਹੁੰਦੇ ਨੇ। ਹਾਹਾ, ਰਾਰਾ ਤੇ ਵਾਵਾ, ਇਹਨਾਂ ਨੂੰ ਦੁੱਤ ਅੱਖਰ ਕਿਹਾ ਜਾਂਦਾ ਹੈ। ਆਨਸਰ ਬਣੂਗਾ ਤੁਹਾਡਾ ਬੀ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਚਾਰਨ ਸਥਾਨ ਦੀ ਦ੍ਰਿਸ਼ਟੀ ਤੋਂ ਹੇਠ ਲਿਖਿਆਂ ਦੇ ਵਿੱਚ ਪੰਜਾਬੀ ਵਿਅੰਜਨ ਧੁਨੀਆਂ ਦੇ ਵਿੱਚੋਂ ਉਲਟ ਜੀਵੀ ਧੁਨੀਆਂ ਦੀ ਚੋਣ ਕਰੋ। ਹੁਣ ਦੇਖੋ, ਇਹ ਕੁਐਸਚਨ ਉਹ ਜਿਹੜੇ ਪੇਪਰਾਂ ਦੇ ਵਿੱਚ ਆਏ ਹੋਏ ਨੇ, ਮੈਂ ਬਾਰ-ਬਾਰ ਕਿਉਂ ਕਹਿ ਰਹੀ ਹਾਂ, ਪੇਪਰਾਂ ਦੇ ਵਿੱਚ ਤੁਹਾਨੂੰ ਇਹੋ ਜਿਹੇ ਕੁਐਸਚਨ ਬਣਨਗੇ ਜਿਹੜੇ ਹੁੰਦੇ ਸੌਖੇ ਨੇ ਹਨਾ। ਹੁਣ ਇਹਨੂੰ ਪੜ੍ਹ ਕੇ ਆਪਾਂ ਨੂੰ ਐਂ ਲੱਗਦਾ।
ਵੀ ਪਤਾ ਨਹੀਂ ਕਿੱਡੇ ਕਿੱਡੇ ਕੁ ਕੁਐਸਚਨ ਨੇ, ਕਿੱਥੋਂ ਚੱਕੇ ਹੋਏ ਨੇ, ਕਿੰਨੇ ਔਖੇ ਨੇ, ਹਨਾ। ਪੁੱਛਣ ਦਾ ਮਤਲਬ ਕੀ ਹੈ? ਬਸ ਉਹਨਾਂ ਨੇ ਐ ਪੁੱਛਿਆ ਵੀ ਉਲਟ ਜੀਵੀ ਧੁਨੀ ਕਿਹੜੀ ਨੇ, ਐ ਦੱਸ ਦੋ, ਹਨਾ। ਹੁਣ ਅੱਧੇ ਬੱਚੇ ਕੁਐਸਚਨ ਪੜ੍ਹਦੇ ਪੜ੍ਹਦੇ ਥੱਕ ਜਾਣਗੇ। ਉਚਾਰਨ ਸਥਾਨ, ਉਚਾਰਨ ਸਥਾਨ ਕਿਹੜਾ ਹੁੰਦਾ ਗਾ? ਵੀ ਉਹਦੇ ਦ੍ਰਿਸ਼ਟੀ ਤੋਂ ਐ ਦੱਸਣਾ ਆਪਾਂ ਨੇ ਵੀ ਪੰਜਾਬੀ ਵਿਅੰਜਨਾਂ ਦੇ ਵਿੱਚ, ਹਨਾ, ਵੀ ਉਲਟ ਜੀਵੀ ਕਿਹੜੀਆਂ ਹੁੰਦੀਆਂ ਨੇ। ਬਸ ਉਹਨਾਂ ਨੇ ਐ ਪੁੱਛਿਆ ਭਾਈ ਉਲਟ ਜੀਵੀ ਦੱਸ ਦਿਓ ਕਿਹੜੀਆਂ ਹੁੰਦੀਆਂ ਨੇ, ਹਨਾ। ਹਾਂ, ਥੋੜਾ ਜਿਹਾ ਮੈਂ ਬਾਰ-ਬਾਰ ਤਾਂ ਹੀ ਕਹਿਣੀ ਹੁੰਦੀ ਆ ਵੀ ਕੁਐਸਚਨ ਨੂੰ ਪੜ੍ਹਨ ਤੇ 1-2 ਮਿੰਟ ਲਾ ਲਿਆ ਕਰੋ, ਸਾਰਾ ਕੰਮ ਹੀ ਸੌਖਾ ਹੋ ਜਾਂਦਾ, ਠੀਕ ਹੈ। ਸੋ ਜਿਹੜੇ ਸਮਾਈ ਨਾਲ ਪੜ੍ਹ ਗਏ ਉਹ ਤਰ ਗਏ, ਜਿਹੜੇ ਕਾਹਲੀ ਕਰ ਗਏ ਬਈ ਉਹ ਪਿੱਛੇ ਰਹਿ ਗਏ, ਹਨਾ। ਹਾਂ, ਸੋ ਇਹਦਾ ਰਾਈਟ ਆਨਸਰ ਕਿਹੜਾ ਬਣੂਗਾ ਤੁਹਾਡਾ? ਹਾਂ, ਸੀ ਬਣੂਗਾ ਬਈ, ਉਲਟ ਜੀਵੀ, ਜਿਨ੍ਹਾਂ ਨੂੰ ਬੋਲਣ ਦੇ ਵੇਲੇ ਆਪਣੀ ਜੀਭ ਹੈ ਜਿਹੜੀ ਉਹ ਉਲਟਦੀ ਹੈ, ਠੀਕ ਹੈ ਬਈ। ਹਾਂ, ਜਿਨ੍ਹਾਂ ਨੂੰ ਬੋਲਣ ਦੇ ਵੇਲੇ ਆਪਣੀ ਜੀਭ ਹੈ ਜਿਹੜੀ ਉਲਟਦੀ ਹੈ, ਜਿਵੇਂ ਬੋਲ ਕੇ ਦੇਖ ਲਿਆ ਕਰੋ, ਟੈਂਕਾ, ਠੱਠਾ, ਡੱਡਾ, ਢੱਡਾ, ਠੀਕ ਹੈ। ਉਹ ਕਿਹੜੀਆਂ ਨੇ ਤੁਹਾਡੀਆਂ? ਉਲਟ ਜੀਵੀ ਨੇ। ਹਾਂ, ਸੋ ਇਹਦਾ ਰਾਈਟ ਆਨਸਰ ਕਿਹੜਾ ਬਣੂਗਾ ਵੀ ਤੁਹਾਡਾ? ਸੀ ਬਣੂਗਾ, ਠੀਕ ਹੈ, ਸੀ ਬਣੂਗਾ ਇਹ ਵਾਲਾ। ਉਸ ਤੋਂ ਬਾਅਦ ਦੇਖੋ, ਉਚਾਰਨ ਸਥਾਨ ਦੇ ਆਧਾਰ ਤੇ ਕਹਿੰਦੇ ਹੇਠ ਲਿਖੇ ਸਵਰਾਂ ਵਿੱਚ ਅਗੇਰਲੇ ਸਵਰ ਕਿਹੜੇ ਹਨ? ਅੱਗੇ ਵਾਲੇ, ਬਸ ਐਂ ਪੁੱਛਿਆ ਉਹਨਾਂ ਨੇ ਵੀ ਭਾਈ ਅੱਗੇ ਵਾਲੇ ਸਵਰ ਕਿਹੜੇ ਨੇ, ਦੱਸ ਦਿਓ, ਹਨਾ। ਇਹ ਹੁਣ ਮੈਂ ਜਿਨ੍ਹਾਂ ਨੇ ਪਰਸੋਂ ਚੌਥੇ ਕਲਾਸ ਲਾਈ ਸੀ ਉਹਨਾਂ ਬੱਚਿਆਂ ਨੂੰ ਪਤਾ ਹੈਗਾ, ਮੈਂ ਉਹਨਾਂ ਨੂੰ ਦੱਸਿਆ ਸੀਗਾ। ਆਪਣੇ ਟਾਈਮ ਤੇ ਇਹ ਚੀਜ਼ਾਂ ਨਹੀਂ ਕਰਵਾਈਆਂ, ਪਰ ਅੱਜ ਕੱਲ੍ਹ ਜਿਹੜਾ ਆਪਾਂ ਕਹਿ ਸਕਦੇ ਇੱਕ ਫਾਸਟ ਜ਼ਮਾਨਾ ਚੱਲ ਪਿਆ। ਹੁਣ ਮੈਨੂੰ ਨਹੀਂ ਪਤਾ ਜਿਹੜੇ ਨਵੀਂ ਜਨਰੇਸ਼ਨ ਹੁਣ ਲੱਗ ਰਹੀ ਹੈ ਟੀਚਰ, ਉਹ ਕੋਈ ਆਪਣਾ ਇੰਨਾ ਆਪਾਂ ਕੀ ਕਹਿ ਸਕਦੇ ਉਸ ਚੀਜ਼ ਨੂੰ ਵੀ ਆਪਣੀ ਇਮਾਨਦਾਰੀ ਨਾਲ ਪੜ੍ਹਾ ਰਹੀ ਹੈ ਜਾਂ ਨਹੀਂ, ਹੈ ਨਾ। ਪਰ ਉਹ ਚੀਜ਼ ਹਰ ਇੱਕ ਨੂੰ ਕਰਨੀ ਚਾਹੀਦੀ ਹੈ। ਜੇਕਰ ਤੁਸੀਂ ਕੱਲ੍ਹ ਨੂੰ ਤੁਸੀਂ ਵੀ ਟੀਚਰ ਬਣੋਗੇ, ਅਸੀਂ ਵੀ ਬਣਨਾ, ਆਪਦਾ 100% ਦੇਣਾ ਬੱਚਿਆਂ ਨੂੰ, ਤਾਂ ਕਿ ਬੱਚੇ ਹਰ ਇੱਕ ਚੀਜ਼ ਸਿੱਖ ਸਕਣ, ਉਹਨਾਂ ਨੂੰ ਕਿਤੇ ਬਾਹਰ ਟਿਊਸ਼ਨ ਰੱਖਣ ਦੀ ਲੋੜ ਨਾ ਪਵੇ, ਆਪਣੇ ਘਰ ਜਾ ਕੇ ਕੋਈ ਚੀਜ਼ ਕਰਨ ਦੀ ਲੋੜ ਨਾ ਪਵੇ, ਬਲਕਿ ਤੁਹਾਡੇ ਤੋਂ ਸਿੱਖਣ ਨੂੰ ਮਿਲੇ ਉਹਨਾਂ ਨੂੰ ਹਰ ਇੱਕ ਚੀਜ਼, ਹਨਾ। ਹੁਣ ਇਹ ਕੀ ਹੈ, ਜਿਹੜੇ ਬੱਚੇ ਨੇ ਪਰਸੋਂ ਕਲਾਸ ਲਾਈ ਸੀ ਵੀ ਭਾਈ ਇੱਕ ਮੁਹਾਰਨੀ ਹੁੰਦੀ ਹੈ, ਹਨਾ, ਮੁਹਾਰਨੀ ਹੁੰਦੀ ਹੈ, ਪੰਜਾਬੀ ਦੀ ਕਿਤਾਬਾਂ ਦੇ ਵਿੱਚ ਆਮ ਤੌਰ ਤੇ ਦਿੱਤੀ ਹੁੰਦੀ ਹੈ, ਇਹ ਉਹਦੇ ਵਿੱਚੋਂ ਪੁੱਛੇ ਹੋਏ ਨੇ। ਹੁਣ ਜਿਹੜੇ ਬੱਚੇ ਮੁਹਾਰਨੀ ਕਰਨਗੇ, ਹਨਾ, ਉਹਨਾਂ ਬੱਚਿਆਂ ਨੂੰ ਹਰ ਇੱਕ ਚੀਜ਼ ਈਜ਼ੀ ਲੱਗਣ ਲੱਗ ਜੂਗੀ, ਕਿਉਂਕਿ ਮੁਹਾਰਨੀ ਦੇ ਵਿੱਚੋਂ ਹੀ ਘੱਟੋ ਘੱਟ 4-5 ਕੁਐਸਚਨ ਬਣਦੇ ਹੀ ਬਣਦੇ ਨੇ, ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਅਗੇਰਲੇ ਸਵਰ, ਠੀਕ ਹੈ, ਬੀ ਬਣੂਗਾ। ਹਾਂ, ਉਹ ਮੈਂ ਤਾਂ ਹੀ ਕਹਿ ਰਹੀ ਹਾਂ ਵੀ ਪਹਿਲਾਂ ਆਪਾਂ ਤਾਂ ਭਾਈ ਕਿਸੇ ਨੇ ਸਿਖਾਇਆ ਨਹੀਂ, ਇਹ ਦੱਸੀ ਨਹੀਂ ਮੁਹਾਰਨੀ ਕੀ ਹੁੰਦੀ ਹੈ। ਜਦੋਂ ਪਹਿਲੀ ਵਾਰੀ PSTET ਦਾ ਪੇਪਰ ਦਿੱਤਾ, ਮੈਨੂੰ ਤਾਂ ਆਪ ਉੱਥੇ ਜਾ ਕੇ ਪਤਾ ਲੱਗਿਆ ਵੀ ਇਹ ਮੁਹਾਰਨੀ ਚੋਂ ਆਇਆ। ਉਦੋਂ ਪਤਾ ਲੱਗਿਆ ਵੀ ਮੁਹਾਰਨੀ ਨਾਮ ਦਾ ਵੀ ਕੋਈ ਸ਼ਬਦ ਹੁੰਦਾ, ਹਨਾ। ਕਿਉਂਕਿ ਸਾਡੇ ਟਾਈਮ ਦੇ ਜਿਹੜੇ ਟੀਚਰ ਹੁੰਦੇ ਸੀ ਉਹ ਲੇਜ਼ੀ ਹੁੰਦੇ ਸੀ, ਕੁਰਸੀਆਂ ਤੇ ਬਹਿ ਕੇ ਸਿਰਫ ਆਪਾਂ ਨੂੰ ਆਰਡਰ ਦੇਣ ਵਾਲੇ ਹੁੰਦੇ ਸੀ ਵੀ ਭਾਈ ਉੱਥੇ ਆਏ ਕਰ ਲਓ, ਪਾਣੀ ਲਿਆ ਦਿਓ, ਸਲਾਈਆਂ ਬੁਣ ਲਓ, ਆਏ ਕਰ ਲਓ, ਵਾਹ ਕਰ ਲਓ, ਹਨਾ। ਪਰ ਅੱਜ ਕੱਲ੍ਹ ਉਹ ਚੀਜ਼ ਖਤਮ ਹੋਣੀ ਚਾਹੀਦੀ ਹੈ। ਜੇਕਰ ਆਪਾਂ ਕੱਲ੍ਹ ਨੂੰ ਟੀਚਰ ਬਣਨਾ, ਜਾ ਕੇ ਬੱਚਿਆਂ ਨੂੰ 100% ਆਪਦੀ ਇਮਾਨਦਾਰੀ ਦੇਣ ਦਾ ਆਪਣਾ ਹੱਕ ਬਣਦਾ, ਠੀਕ ਹੈ ਬਈ। ਹਾਂ, ਨਮਿਤਾ ਗੁਪਤਾ ਕੀ ਕਹਿੰਦੇ ਨੇ? ਕਹਿੰਦੇ ਮੈਮ ਤੁਸੀਂ ਸਾਡੇ ਲਈ ਬਹੁਤ ਮਿਹਨਤ ਕਰਦੇ ਹੋ। ਹਾਂ, ਕੋਈ ਗੱਲ ਨਹੀਂ ਰਾਜੀ। ਉਸ ਤੋਂ ਬਾਅਦ ਦੇਖੋ, ਹੱਕ ਬਣਦਾ ਵੀ ਸਾਡਾ ਮਿਹਨਤ ਕਰਵਾਉਣ ਦਾ, ਜੇਕਰ ਆਪਾਂ ਹੀ ਮਿਹਨਤ ਕਰਾ, ਮੇਰੇ ਮਿਹਨਤ ਕਰਵਾਉਣ ਦਾ ਮਤਲਬ ਕੀ ਹੈ, ਮੈਂ ਤੁਹਾਨੂੰ ਕਿਉਂ ਬੋਲ ਰਹੀ ਹਾਂ ਵਾਰ-ਵਾਰ ਵੀ ਅੱਜ ਦੀ ਮਿਹਨਤ ਕੀਤੀ ਹੋਈ ਤੁਹਾਡੀ ਪੇਪਰ ਦੇ ਵਿੱਚ ਇਹ ਬੋਲਣੀ ਚਾਹੀਦੀ ਹੈ, ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ 16 ਨੰਬਰ ਕੁਐਸਚਨ, ਕਹਿੰਦੇ ਰੋਪੜ ਅਤੇ ਮੋਹਾਲੀ ਜ਼ਿਲ੍ਹਿਆਂ ਦੇ ਵਿੱਚ ਬੋਲੀ ਜਾਂਦੀ ਬੋਲੀ ਉਹਦੀ ਉਪਭਾਸ਼ਾ ਕਿਹੜੀ ਹੈਗੀ? ਮਾਝੀ ਹੈ, ਮਲਵਈ ਹੈ, ਦੁਆਬੀ ਹੈ ਜਾਂ ਪੁਆਧੀ ਹੈ? ਰੋਪੜ ਅਤੇ ਮੋਹਾਲੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬੋਲੀ ਬੋਲੀ ਜਾਂਦੀ ਹੈ, ਉਹਦੀ ਉਪਭਾਸ਼ਾ ਕਿਹੜੀ ਹੋਊਗੀ? 16 ਨੰਬਰ ਕੁਐਸਚਨ ਤੇ ਆ ਚੁੱਕੇ ਆ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਪੁਆਧੀ, ਠੀਕ ਹੈ। ਸੋ ਜਿਨ੍ਹਾਂ ਦਾ ਡੀ ਆ ਰਿਹਾ, ਵੈਰੀ ਗੁੱਡ ਬਈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਵਿਤਾ ਦੀ ਕਹਿੰਦੇ ਕਿਹੜੀ ਸਿੱਖਿਆ ਵਿਧੀ ਛੋਟੇ ਬੱਚਿਆਂ ਲਈ ਉੱਤਮ ਮੰਨੀ ਜਾਂਦੀ? ਹੁਣ ਮੰਨ ਲਓ ਆਪਾਂ ਤੁਸੀਂ ਈਟੀਟੀ ਵਾਲੇ ਟੀਚਰ ਬਣਨਾ ਹਨਾ, ਹੁਣ ਜਿਹੜੇ ਈਟੀਟੀ ਵਾਲੇ ਬੱਚੇ ਹੁੰਦੇ ਨੇਗੇ, ਜਿਨ੍ਹਾਂ ਨੂੰ ਆਪਾਂ ਨੇ ਪੜ੍ਹਾਉਣਾ, ਉਹ ਤਾਂ ਬਹੁਤ ਛੋਟੇ ਹੁੰਦੇ ਨੇ। ਸੋ ਉਹਨਾਂ ਨੂੰ ਆਪਾਂ ਕਿਵੇਂ ਪੜ੍ਹਾਵਾਂਗੇ? ਸ਼ਬਦਾਂ ਦੇ ਅਰਥ ਕੱਢ ਕੇ ਪੜ੍ਹਾਵਾਂਗੇ, ਪ੍ਰਸ਼ਨ ਉੱਤਰ ਦੇ ਦਾਂਗੇ ਜਾ ਕੇ, ਗੀਤ ਤੇ ਨਾਟ ਵਿਧੀ ਹੋਊਗੀ, ਜਾਂ ਪਹਿਲੀ ਜਾ ਕੇ ਭਾਈ ਲੈਕਚਰ ਲਾ ਲਾਂਗੇ। ਉੱਥੇ ਐ ਕਹਿ ਦਾਂਗੇ ਸਾਡੇ ਵਾਸਤੇ ਭਾਈ ਲੈਕਚਰ ਸਟੈਂਡ ਲਿਆ ਦਿਓ, ਸਾਥੋਂ ਤਾਂ ਨੱਚ ਕੁੱਦ ਕੇ ਪੜ੍ਹਾਇਆ ਨਹੀਂ ਜਾਂਦਾ ਜਾਂ ਕੋਈ ਹੋਰ ਕੰਮ ਹੁੰਦਾ ਨਹੀਂ, ਆਪਾਂ ਤਾਂ ਬਸ ਲੈਕਚਰ ਦੇਣਾ, ਚਾਹੇ ਉੱਥੇ ਸੌਣ ਬੱਚੇ ਚਾਹੇ ਕੁਛ ਕਰਨ, ਹਨਾ। ਸੋ ਇਹਦਾ ਰਾਈਟ ਆਨਸਰ ਕੀ ਹੋਊਗਾ ਬਈ? ਹਾਂ, ਸੀ ਕਰਨੇ ਮੋਸਟਲੀ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਸੀ, ਗੀਤ ਅਤੇ ਨਾਟ ਵਿਧੀ, ਠੀਕ ਹੈ। ਬੱਚਿਆਂ ਨੂੰ ਕਵਿਤਾ ਗਾ ਕੇ ਜਾਂ ਨਾਟਕ ਕਰਵਾ ਕੇ, ਹਨਾ। ਹਾਂ, ਸੋ ਬਣੂਗਾ ਤੁਹਾਡਾ ਸੀ। ਉਸ ਤੋਂ ਬਾਅਦ ਦੇਖੋ 18 ਨੰਬਰ ਕੁਐਸਚਨ ਆ ਗਿਆ ਬਈ। ਕਹਿੰਦੇ ਖਾਲੀ ਸਥਾਨ ਭਰੋ, ਅੰਨਾ ਵੰਡੇ ਡੈਸ਼ ਮੁੜ ਮੁੜ ਆਪਣੇ ਨੂੰ, ਰਿਉੜੀਆਂ, ਸੀਰਨੀਆਂ, ਰੋਟੀਆਂ, ਦਾਣੇ। ਹੁਣ ਇਹ ਕੁਐਸਚਨ ਨਾ ਘੱਟੋ ਘੱਟ ਪੇਪਰ ਦੇ ਵਿੱਚ ਇਸ ਤੋਂ ਪਹਿਲਾਂ 2-3 ਵਾਰ ਆ ਚੁੱਕਿਆ ਤੇ ਇਹਦੇ ਵਿੱਚ ਕਨਫਿਊਜ਼ਨ ਬਹੁਤ ਰਹਿੰਦੀ ਹੈ। ਕਰੋ ਬਈ ਆਨਸਰ ਕਿਹੜਾ ਕਰਦਾ, ਕਰੋ ਬਈ ਆਨਸਰ। ਕੋਈ ਗੱਲ ਨਹੀਂ ਬਈ, ਜਿਹੜੇ ਜਾ ਰਹੇ ਹੋ ਉਹ ਬਾਅਦ ਚੋਂ ਦੇਖ ਸਕਦੇ ਹੋ ਕਲਾਸ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਏ, ਰਿਉੜੀਆਂ, ਠੀਕ ਹੈ। ਹਾਂ, ਇਹ ਅਖਾਣਾਂ ਦੇ ਵਿੱਚੋਂ ਆ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਵਾਕ ਦੀ ਕਿਸਮ ਨਹੀਂ ਹੈ? ਹੇਠ ਲਿਖਿਆਂ ਦੇ ਵਿੱਚੋਂ ਕਿਹੜੀ ਵਾਕ ਦੀ ਕਿਸਮ ਨਹੀਂ ਹੈ? ਸਧਾਰਨ ਵਾਕ, ਉਪਵਾਕ, ਮਿਸ਼ਰਿਤ ਵਾਕ ਜਾਂ ਸੰਯੁਕਤ ਵਾਕ? ਕਰੋ ਬਈ ਆਨਸਰ। ਚਾਰ ਆਪਸ਼ਨ ਹੈ ਤੁਹਾਡੇ ਅੱਗੇ, ਸਧਾਰਨ ਵਾਕ, ਉਪਵਾਕ, ਮਿਸ਼ਰਿਤ ਵਾਕ ਜਾਂ ਸੰਯੁਕਤ ਵਾਕ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਉਪਵਾਕ, ਕਿਉਂਕਿ ਸਧਾਰਨ, ਮਿਸ਼ਰਿਤ ਤੇ ਸੰਯੁਕਤ ਇਹ ਵਾਕ ਦੀਆਂ ਨੇ, ਜਿਹੜਾ ਉਪਵਾਕ ਉਹ ਇੱਕ ਅਲੱਗ ਰੂਪ ਆ ਉਹਦਾ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਨਾਸਿਕਤਾ ਨੂੰ ਅੰਕਿਤ ਕਰਨ ਲਈ ਕਿੰਨਾਂ ਦੀ ਵਰਤੋਂ ਕੀਤੀ ਜਾਂਦੀ ਹੈ? ਜਿਹੜੇ ਸ਼ਬਦ ਆਪਾਂ ਨੱਕ ਰਾਹੀਂ ਬੋਲਦੇ ਹਾਂ ਨਾਸਿਕਤਾ, ਉਹਨਾਂ ਨੂੰ ਜੇਕਰ ਆਪਾਂ ਨੇ ਅੰਕਿਤ ਕਰਨਾ ਤਾਂ ਉੱਥੇ ਕਿਹੜੇ ਹੋਣਗੇ ਬਈ ਤੁਹਾਡੇ ਚਿੰਨ੍ਹਾਂ ਦੀ ਵਰਤੋਂ ਹੋਊਗੀ? ਅੱਧਕ ਤੇ ਟਿੱਪੀ ਹੋਊਗੀ, ਬਿੰਦੀ ਤੇ ਟਿੱਪੀ ਹੋਊਗੀ, ਅੱਧਕ ਬਿੰਦੀ ਹੋਊਗੀ, ਇਹਨਾਂ ਸਾਰਿਆਂ ਦੀ ਹੋਊਗੀ? ਹਾਂ, ਕਰੋ ਬਈ ਆਨਸਰ। ਨੰਬਰਿੰਗ ਖਤਮ ਹੋ ਗਈ ਇੱਥੇ ਆ ਕੇ ਨਾ, ਚਲੋ ਕੋਈ ਗੱਲ ਨਹੀਂ, ਪਤਾ ਹੀ ਹੈ ਸਾਰਿਆਂ ਨੂੰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ, ਬਿੰਦੀ ਅਤੇ ਟਿੱਪੀ। ਬਿੰਦੀ ਅਤੇ ਟਿੱਪੀ ਜਿਹੜੀ ਤੁਹਾਡੀ ਇਹ ਨਾਸਿਕਤਾ ਨੂੰ ਅੰਕਿਤ ਕਰਨ ਲਈ ਵਰਤੀ ਜਾਂਦੀ ਹੈ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਮੈਨੂੰ ਲੱਗਦਾ ਭਈ ਅੱਜ ਕੁਐਸਚਨ ਹੀ ਖਤਮ ਹੋ ਗਿਆ ਨਾ, ਜਦੋਂ ਇੰਟਰਸਟ ਹੀ ਬਣਨ ਲੱਗਿਆ।
ਜਦੋਂ ਇੰਟਰਸਟ ਜਿਹਾ ਬਣਨ ਲੱਗਿਆ, ਆਪਾਂ ਨਹੀਂ ਭੁੱਲ ਗਏ ਵੀ ਕਰਦੇ ਕਰਦੇ ਕਿੱਥੇ ਕੁ ਪਹੁੰਚ ਗਏ ਸੀ ਆਪਾਂ, ਹਨਾ। ਸੋ ਇੰਨੇ ਲੀਨ ਹੋ ਗਏ ਸੀ ਪੜ੍ਹਦੇ ਪੜ੍ਹਦੇ। ਸੋ ਜਿਵੇਂ ਅੱਜ ਲੀਨ ਹੋ ਗਏ ਨਾ, ਇਸੇ ਤਰ੍ਹਾਂ ਹੀ ਲੀਨ ਹੋ ਕੇ ਪੜ੍ਹਨਾ ਵੀ ਸਾਰਿਆਂ ਨੇ। ਹੁਣ ਸਾਧ ਬਣ ਜਾਓ, ਠੀਕ ਹੈ? ਸਾਧ ਬਣ ਜਾਓ। ਸਾਧ ਬਣਨ ਦਾ ਮਤਲਬ ਕੀ ਹੁੰਦਾ ਹੈ? ਵੀ ਨਾ ਇੱਧਰ ਦੇਖੋ ਨਾ ਇੱਧਰ ਦੇਖੋ, ਥੱਲੇ ਭੋਰਾ ਪੱਟ ਲਓ, ਕਿਤਾਬਾਂ ਲੈ ਕੇ ਵੜ ਜਾਓ ਬਸ। ਉਦੋਂ ਪਤਾ ਲੱਗੇ ਜਿਹਦੇ PSTET ਆ ਗਿਆ ਨਾ। ਹੁਣ ਬਾਰ-ਬਾਰ ਇਹ ਪੁੱਛਣਾ ਬੰਦ ਕਰ ਦਿਓ, ਮੈਡਮ PSTET ਕਦੋਂ ਹੋਊਗਾ? ਉਹ ਤਾਂ ਚਾਹੇ ਕੱਲ ਨੂੰ ਆ ਜੇ। ਜੇ ਕੱਲ ਨੂੰ ਆ ਗਿਆ, ਫਿਰ ਅੱਧੇ ਆਏ ਕਹਿਣਗੇ ਮੈਡਮ ਇਹਦੀ ਡੇਟ ਪੋਸਟਪੋਨ ਹੋਊਗੀ, ਫਿਰ ਉੱਥੇ ਉਹ ਗੱਲ ਆ ਜਾਂਦੀ ਹੈ ਨਾ ਵੀ ਅੱਗੇ ਵੱਧ ਜੇ, ਅੱਗੇ ਵੱਧ ਜੇ। ਸੋ ਹੁਣ ਟਾਈਮ ਹੈ, ਚੱਕੋ ਕਿਤਾਬਾਂ, ਪਾੜ ਪਾੜ ਕੇ ਖਾ ਜਾਓ, ਠੀਕ ਹੈ? ਵੱਧ ਤੋਂ ਵੱਧ ਕਲਾਸਾਂ ਦੇਖੋ, ਅਟੈਂਡ ਕਰੋ, ਹਨਾ? ਕੋਰਸ ਵਗੈਰਾ ਖਰੀਦੋ ਭਾਈ, ਪੜ੍ਹੋ ਉਹਨਾਂ ਚੀਜ਼ਾਂ ਨੂੰ, ਹਨਾ? ਵੱਧ ਤੋਂ ਵੱਧ ਜਿੰਨੀ ਡਿਟੇਲ ਚਾਹੀਦੀ ਉਨੀ ਮੰਗੋ, ਤੁਹਾਡੇ ਵਾਸਤੇ ਅਸੀਂ ਹਰ ਇੱਕ ਚੀਜ਼ ਲੈ ਕੇ ਹਾਜ਼ਰ ਹਾਂ, ਠੀਕ ਹੈ? ਸੋ ਕਲਾਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਵਧੀਆ ਕੁਐਸਚਨ ਜਿਹੜੇ ਆਪਾਂ ਲੈ ਕੇ ਆਉਂਦੇ ਰਹੀਏ। ਅੱਜ ਕਲਾਸ ਦੇ ਵਿੱਚ ਆਪਾਂ ਸਾਰੇ 20 ਕੁ ਕੁਐਸਚਨ ਕਰਵਾਏ ਨੇ, ਅੱਗੇ ਆਪਾਂ ਡੇਲੀ 30 ਕਰਦੇ ਹੁੰਦੇ ਆ। ਸੋ ਚਲੋ ਕੋਈ ਗੱਲ ਨਹੀਂ ਬਈ, ਕੱਲ ਤੋਂ ਜ਼ਿਆਦਾ ਕਰਾਂਗੇ ਆਪਾਂ, ਠੀਕ ਹੈ? ਸੋ ਧੰਨਵਾਦ ਜਿਨ੍ਹਾਂ ਨੇ ਕਲਾਸ ਅਟੈਂਡ ਕੀਤੀ। ਸੋ ਜਿਨ੍ਹਾਂ ਨੇ ਨਹੀਂ ਕੀਤੀ ਬਈ, ਉਹਨਾਂ ਦਾ ਵੀ, ਸੋ ਕਿਸੇ ਕੰਮ ਕਰਕੇ ਜਿਹੜੇ ਗਏ ਹੋ, ਠੀਕ ਹੈ? ਸੋ ਇਹ ਮੈਂ ਬਾਰ-ਬਾਰ ਤਾਂ ਕਹਿ ਰਹੀ ਹਾਂ ਤੁਹਾਨੂੰ ਵੀ ਹੁਣ ਦਾ ਪੜ੍ਹਿਆ ਹੋਇਆ ਤੁਹਾਡਾ ਅੱਗੇ ਬੋਲਣਾ ਚਾਹੀਦਾ, ਠੀਕ ਹੈ? ਸੋ ਇਹ ਤੁਹਾਡੇ ਵਾਸਤੇ ਡਿਟੇਲ ਹੈ ਬਈ। ਸੋ ਜਿਹੜੇ ਕੋਈ ਬੱਚੇ ਕੋਰਸ ਲੈਣ ਦੇ ਚਾਹਵਾਨ ਨੇ, 2500 ਦੇ ਵਿੱਚ ਸਿਰਫ ਤੁਹਾਨੂੰ ETT ਦੇ, 3000 ਦੇ ਵਿੱਚ ਸਿਰਫ ਤੁਹਾਨੂੰ SST Punjabi ਦਾ ਫੁੱਲ ਕੋਰਸ ਮਿਲ ਰਿਹਾ, ਠੀਕ ਹੈ? ਜਦੋਂ ਪੇਪਰ ਆ ਗਿਆ ਨਾ, ਮੈਂ ਬਾਰ-ਬਾਰ ਕਹਿ ਰਹੀ ਹਾਂ, ਇਹ ਕੋਰਸ ਤੁਹਾਨੂੰ ਘੱਟੋ ਘੱਟ 20-15 ਹਜ਼ਾਰ ਤੋਂ ਘੱਟ ਨਹੀਂ ਮਿਲਣਗੇ, ਠੀਕ ਹੈ? ਸਭ ਤੋਂ ਘੱਟ ਫੀਸਾਂ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਅਸੀਂ ਤਿਆਰੀ ਕਰਵਾ ਰਹੇ ਹਾਂ, ਠੀਕ ਹੈ ਬਈ। ਸੋ ਜੇਕਰ ਤੁਸੀਂ ਕੋਰਸ ਲੈਣ ਦੇ ਚਾਹਵਾਨ ਹੋ ਬਈ, ਪਲੇ ਸਟੋਰ ਦੇ ਵਿੱਚੋਂ ਜਾ ਕੇ ਬਿਲਕੁਲ ਫ੍ਰੀ ਦੇ ਵਿੱਚ ਇਸ ਕੋਰਸ ਨੂੰ ਜੇ ਤੁਸੀਂ ਜੁਆਇਨ ਕਰ ਸਕਦੇ ਹੋ, ਠੀਕ ਹੈ? ਇਹ ਐਪ ਦਾ ਲੋਗੋ, ਇਸ ਨੂੰ ਤੁਸੀਂ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ। ਤੇ ਇਸ ਤੋਂ ਇਲਾਵਾ ਡੈਮੋ ਕਲਾਸਾਂ ਜੁਆਇਨ ਕਰ ਸਕਦੇ ਹੋ, 600 ਕੁਐਸਚਨ SST ਵਾਲਿਆਂ ਵਾਸਤੇ ਬਿਲਕੁਲ ਫ੍ਰੀ ਪਿਆ, ਠੀਕ ਹੈ ਬਈ। ਸੋ ਧੰਨਵਾਦ, ਮਿਲਦੇ ਹਾਂ ਸ਼ਾਮ ਨੂੰ 8:30 ਵਜੇ CDP ਦੀ ਕਲਾਸ ਦੇ ਵਿੱਚ। ਸੋ thank you ਬਈ, ਟੇਕ ਕੇਅਰ।